ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉਹ ਆਹ ਪੱਟਣਾ
ਬਾਹਰ ਵਾਲੇ ਬੰਦੇ, ਬਾਹਰ ਵਾਲੀ ਲੇਬਰ ਆ ਗਈ।
ਇਹੀ ਹੋਣਾ ਹੁਣ, ਜਿਹੜਾ ਨਿਕਲਣੇ ਵਾਲਾ ਨਹੀਂ ਹੈਗਾ। ਹੋਰ ਕਿਹੜਾ ਹੁਣ ਬੜਾ ਸਾਰਾ ਪੱਟੂਗਾ ਤੂੰ ਕੋਈ?
ਆਹ ਪੱਟ ਲੋ ਮੇਰੇ ਬਤਾਉ ਲੈ ਕੇ ਮੁੰਡੇ ਨੂੰ ਲਾ ਕੇ।
ਉਹ ਆ ਠੀਕ ਆ ਚਾਚੇ, ਆ ਠੀਕ
ਆਹ ਹੋ ਜਾਣਾ, ਇਹ ਹੋ ਜਾਣਾ।
ਇਹ ਕਾਦ ਹੋਣਾ ਕਿੰਨੇ ਟਾਈਮ ਤੋਂ
ਹੁਣ ਕਿਹੜੇ ਦਿਨ ਹੁਣੀ ਸ਼ਾਮਾਂ
ਇਹ ਤਾਂ ਇਹ
ਕਿੰਨੇ ਟਾਈਮ
ਥੋੜਾ ਹੁਣੀ ਤੈਨੂੰ।
ਤਾਂ ਕਹਿੰਦਾ ਕੱਲ ਨੂੰ ਮੈਂ ਸ਼ਾਮਾਂ ਬੈਠਾ ਜਾਂ
ਨਹੀਂ
ਫਿਰ
ਲਾਏ ਦਰਖਤ,
ਆ ਠੀਕ ਹੈ ਯਾਰ, ਹਰਾ ਹਰਾ ਪਿਆ।
ਉਹ ਵੱਟ ਲਾ।
ਠੀਕ ਹੈ, ਇਹ ਇਹਨੇ ਭਾਈ
ਜੇ ਕੱਲ ਨੂੰ ਸ਼ਾਮਾਂ ਹੋ
ਮੇਰੀ
ਫੁੱਟਦਾ ਹੀ ਬਹੁਤ ਆ।
ਜਾਣਾ।
ਸੁਣ ਲੈ ਗੱਲ, ਹਰਾ ਪਿਆ, ਪ- ਪੱਤਾ ਆ ਰਿਹਾ, ਠੀਕ ਹੈ ਇਹ।
ਹਾਂ, ਇਹ ਇਹਦੇ ਹੋਣਾ, ਦੂਏ
ਉਹ ਆ ਨਾ ਦੇਖ ਆਲੇ ਦੁਆਲੇ, ਉਹ ਇੱਕ ਬੂਟਾ ਦੇਖ ਜਿਹੜਾ ਵਧੀਆ, ਉਹਨੇ ਚੱਲਣਾ
ਹਾਂ
ਆ ਚੀਜ਼ ਆ ਜੇ ਵਧੀਆ। ਆਹ ਆਹ ਠੀਕ ਹੈ।
ਆ ਸੈਂਟਰ ਆ ਤੇ ਸੈਂਟਰ ਵਾਲਾ, ਸੈਂਟਰ ਵਾਲਾ।
ਆਹਾ
ਭਾਈ
ਹਾਂ,
ਆਹਾ
ਮਾਲਾਂ ਵਾਲੇ ਹੁਣ ਬਾਹਰ ਵਾਲਾ ਕੰਮ ਸ਼ੁਰੂ ਕਰਤਾ, ਬਾਹਰ ਲਾਤੀ ਆ ਦੇਖੋ ਜੀ।
ਸਾਹ ਵੱਟ ਤੇ ਸਾਰੀ ਵੱਟ, ਸਾਰੀ ਲਾ ਦੀ। ਉਹ ਅੱਛੇ
ਪਪੂਲਰ ਵੀ ਵੱਢ ਲਿਆ।
ਹਾਂ
ਪੂਰਾ ਦਾ ਪੂਰਾ ਜਾ ਵੱਟ ਜਾਂ ਅੱਗੇ ਲਾ ਦੀ।
ਇੱਧਰ ਆਰੇ ਵਾਲੇ ਆ ਉਹ ਚਾਚੇ,
ਜੇ ਇੱਕ ਵੀ ਹਰਾ ਹੋ ਗਿਆ ਚੱਲ ਪੈਣਾ।
ਅੱਜ ਤਾਂ ਦਿਹਾੜੀ ਪਾਈ ਬੈਠੇ ਆ ਮੇਰੇ ਮੇਰੇ ਵੱਲੋਂ ਦੇਖੋ ਆ ਦੇ।
ਅਸੀਂ ਆਰਾ ਚਲਾਉਣੇ ਵਾਲੇ ਆ ਜੀ, ਇਹ ਟੋਆ ਮਾਰਨੇ ਵਾਲੇ ਆ।
ਡੂੰਗਾ ਮਾਰ ਲੱਕ ਤੇ ਮਤਲਬ ਚਾਰ ਪੱਤੇ
ਹਾਂ, ਤੂੰ ਤੇ ਜੜ ਦੀ ਥੋੜੀ ਬਹੁਤ ਹੁੰਦੀ ਆ।
ਜੜ ਵੀ ਬਹੁਤ ਹੋਣੀ ਸੀ ਤਾਂ।
ਉਹ ਜੜਾ ਯਾਰ ਆਪਾਂ ਨੇ ਵੱਢਦੇ
ਲੈ
ਤੂੰ ਤਾਂ ਬਹੁਤ ਕੁਝ ਕਹਿੰਦਾ, ਜੱਟ ਤੇ ਬਗੈਰ ਹੋ ਜੂਗਾ ਇਹ।
ਲੈ। ਆਹੋ, ਸਾਡੇ ਬਾਬਿਆਂ ਨੇ ਕਰੇ ਨਾਲੇ ਆਪੇ ਕਹਾਵਤਾਂ ਦਿੱਥੇ ਕਰਦਾ, ਕਹਿੰਦਾ ਤੂੰ ਉਹਦੀ ਛੀਟੀ ਤੋੜ ਕੇ ਲਾ ਦਿੰਦੇ ਤੇ ਹੋ ਜਾਂਦੀ, ਫੇ ਸਾਡੀ ਵੀ ਹੋ ਸਕਦੀ ਆ।
ਉਹੀ ਉਹਦੀ ਹੋ ਜਾਂਦੀ ਸੀ। ਆਜਾ ਪੱਟ ਫਿਰ, ਆਜਾ ਖਬਰੇ ਹੋ ਜਾਵੇ।
ਨਾ ਹੁਣ ਪਟਾ ਨਹੀਂ ਤੇ ਗੱਲਾਂ
ਪੱਟ ਠੀਕ ਹੈ, ਪੱਟ।
ਚੱਲ ਚੱਲ ਤੂੰ ਪੱਟ।
ਭਰਾ ਤਾਂ ਹੁਣ ਮਿਲਿਆ।
ਉਹ ਚੱਲੂਗਾ।
ਅੰਬ ਵੀ ਲਾ ਦੇ ਚਾਚੀ, ਅੰਬ ਵੀ ਵੜਤੇ ਨੇ।
ਪੰਪ ਤਾਂ ਜਾ ਆਇਆ ਪਿਆ ਇਹਨਾਂ ਨੇ।
ਉਹ ਜਾਲ ਨੂੰ ਦੱਸ ਇਹਨੂੰ ਕਿਆ ਹੋ ਗਿਆ ਯਾਰ, ਦੇ ਫਰਿੱਜ 'ਚ ਲਾ ਦੇ।
ਬਾਹਰ ਵਾਲੇ ਮਾਲ ਟੱਕ ਜਾ ਮਾਰ ਬੱਟ ਕੱਢ ਦੇਣਾ ਜਦੇ
ਅਜੇ ਕਹਿੰਦਾ ਮੈਨੂੰ ਬਾਹਰ ਤੋਂ ਲਵਾ ਦੋ।
ਸੌਦਾ ਤੇਰਾ
ਲੈ
ਆਹ ਕਿੱਥੇ ਪਾਈ ਗਈ।
ਓਏ ਤੋੜਨੀ ਹੈ।
ਕਰਦਾ ਕੰਮ ਜਾ ਤੋੜਤਾ।
ਦੇਖ ਲੈ, ਹਾਂ ਲਾਇਆ ਮੈਂ ਆ ਕੁਛ
ਚਲੋ ਛੁੱਟੀ ਆਈ, ਇਹ ਬੂਟਾ ਲੱਗ ਗਿਆ,
ਰੋੜਾ ਥੱਲੇ।
ਬੂਟਾ ਹੀ ਗਿਆ।
ਉਹ ਯਾਰ ਤੂੰ ਆਹ ਕੰਮ ਕਾਹਨੂੰ ਕਰਦਾ? ਪਹਿਲਾਂ ਇਹਨੂੰ ਖਾਲੀ ਕਰ ਆਦਾ।
ਟੋਆ ਤਾਂ ਮਾਰ ਲਾ।
ਜੇ ਪੈਸਿਆਂ ਦਾ ਹੋਵੇ ਨਾ ਫਿਰ ਦੇਖੀ ਕਿੰਨੇ ਪਿਆਰ ਨਾਲ ਪੱਟਣਾ ਇਹਨੇ।
ਤੁਹਾਡੇ ਬਾਰੇ ਤੁਹਾਡੇ ਵਰਗੀ ਲੇਬਰ ਹੋਵੇ ਸਾਰੇ ਦਿਹਾੜੀ ਸੰਦੇ ਢੋਂਦਾ ਰਹੂਗਾ ਠੇਕੇਦਾਰ ਤਾਂ।
ਹਾਂ,
ਆਓ ਫਿਰ
ਉਹਨੂੰ ਵੈਲਡਿੰਗ ਸੈੱਟ ਨਾਲੇ ਰੱਖਣਾ ਪੈਣਾ ਇੱਕ।
ਹੁਣ ਤੂੰ ਆਹ ਇਹਨੂੰ ਮਾਰਿਆ ਮੈਂ ਦੇਖਿਆ ਨਾ, ਅਗਲੇ ਨੇ ਖੇਡਿਆ ਢੰਗ ਨਾਲ ਖੇਡਿਆ।
ਹਾਂ
ਹਾਂ
ਆ ਪੜਦੇ ਇਹਨੂੰ ਸਾਈਡ ਸਾਈਡ ਕੱਢ ਦੀਆਂ। ਹਾਂ ਪੜਦੇ, ਹਾਂ ਹਾਂ ਇਹਨੂੰ ਸਾਈਡ ਕੱਢ ਦੇ।
ਹਾਂ, ਇੱਕੋ ਲੈ ਕੇ ਜਾ ਬਸ ਕਬਲਾ।
ਨਾ ਨਾ ਦੋ ਦੋ ਜਾਉਂਗੇ,
ਇਹ ਤਾਂ ਅਗਲੇ ਸਾਲ ਦਾ ਸ਼ਾਮ ਨੂੰ ਬਹਿ ਜਾਣਾ।
ਆ ਵੀ ਠੀਕ ਆ, ਉਹ ਵੀ ਠੀਕ ਆ ਚਾਚੇ।
ਨਾ ਨਾ ਉਹ ਠੀਕ ਨਹੀਂਗਾ, ਆ
ਨਹੀਂ ਉਹ ਵੀ ਲੱਗ ਜਾਣਾ।
ਉਹ ਸੈੱਟ ਕਰੂੰਗੇ ਜਾ ਕੇ, ਤੂੰ ਦੇਖਦਾ ਜਾ ਟਿੱਕੇ
ਚੱਲਣਾ।
ਦੇਖ ਦੇਖਣਾ ਹੀ ਆ, ਦੇਖਣੇ ਨੂੰ ਤਾਂ ਬੈਠੇ ਆ।
ਮੇਲਾ ਦੇਖ।
ਜੱਗੇ ਨਾਲ ਹੀ ਕਹੀ ਆ ਇਹ।
ਹਾਂ,
ਤੂੰ ਪੱਟ ਲਾ ਕਹੀ,
ਐਡਾ ਬਿੰਡਾ ਵੀ ਨਹੀਂ ਮਿਲਣਾ।
ਨੁਕਸ ਕੱਢਣ ਲੱਗਿਆ ਤਾਂ ਇਹ ਵੀ ਕਹੀ ਨਹੀਂ ਚੱਲਦੀ।
ਨਾ ਨਾ, ਕਹੀ ਬਹੁਤ ਸੋਹਣੀ ਹੈ ਜੱਗੇ ਨਾਲ ਹੀ।
ਬਹੁਤ ਲੋਡ ਕਹੀ ਆ ਬਾਈ ਇਹ।
ਜੜ ਬਹੁਤ ਲੰਬੀ ਡੂੰਗੀ ਇਹਦੀ।
ਬਾਹਰ ਵਾਲੇ
ਕੁਹਾੜੀ ਹੈਗੀ ਮੇਰੇ ਕੋਲ।
ਬਾਹਰ ਵਾਲੇ ਵਾਂਗੂ ਸਾਰਾ ਕੁਝ ਫਸਾਇਆ ਪਿਆ ਵਿੱਚ ਲਿਆ ਕੱਢ ਕੇ।
ਆਹ ਦੇਖੋ ਇੱਧਰ ਜੜ ਮੋਟੀ ਆ, ਇਹ ਥੋੜਾ ਵੱਢਣੀ ਕਹੀ ਨੇ, ਮੁਸਲੀ ਆ ਬਾਈ।
ਖੜ ਖੜ ਜਾ।
ਮੈਂ ਤਾਂ ਕਹਿੰਦਾ ਆਪਾਂ ਦੋ ਜਣੇ ਉੱਧਰ ਨੂੰ ਚੱਲੀਏ।
ਹਾਂ ਹਾਂ
ਹੈਲੋ, ਦੋ ਜਣੇ ਉੱਧਰ ਨੂੰ ਚੱਲੀਏ ਆਪਾਂ ਤੇਰੇ ਆਪਦਾ ਨਦੀ ਨੂੰ ਉੱਥੇ ਟਿਕਾਣ ਦੇਖ ਕੇ ਲਿਆਈ ਕੋਈ।
ਹੈਲੋ, ਕਿੱਥੇ ਨੂੰ? ਹਾਂ, ਉਹ ਰਹਿਣ ਦੇ, ਜ਼ਮਾਨਤ ਵੀ ਨਹੀਂ ਹੋਣੀ।
ਛੋਟੀ ਜੀ ਦੇਖ ਲਿਆ, ਛੋਟੀ ਜੀ, ਛੋਟੀ ਜੀ
ਚੱਲਦੇ ਚੱਲਦੇ ਆਪਾਂ ਚੱਲਦੇ ਚਾਚੇ।
ਗਾਲ ਦੇ।
ਦੇਖ ਆ। ਬੰਨ ਨੂੰ ਚੜ ਜੋ, ਸਵਾਰਿਆ ਪਿਆ
ਫੇ ਚੱਕਦਾ ਕੱਟ ਏਡਾ
ਹਾਂ
ਉਹ ਚਾਚੇ ਇਹਨੂੰ ਕੱਢ
ਬੰਨ ਤੇ ਲਿਆਉਂਦੇ।
ਮੈਨੂੰ ਤਾਂ ਬਹੁਤ ਲੋੜ ਆ ਚਾਚੇ ਦੀ।
ਲੈ ਯਾਰ, ਇਹਨੂੰ ਵੱਢਣ ਕਰਨ
ਛੋਟੀ ਜੀ ਲਿਆਓ, ਛੋਟੀ ਜੀ।
ਉਹ ਮੂਸਲੀ ਥੋੜੋ ਯਾਰ ਤੇਰੀ ਮੈਂ
ਲੱਗਿਆ, ਕੱਢ ਲੈ।
ਉਹ
ਐਨੀ
ਫੱਟ ਫੜ।
ਨਹੀਂ
ਐਨੀ ਕ ਦੇਖ ਕੇ ਚੱਕ ਲਿਆ, ਕੋਈ ਬੀਜ
ਮੂਸਲੀ ਥੋੜੋ
ਹਾਂ ਹਾਂ
ਬੂਜ ਗਿਰਿਆ ਹੋਇਆ।
ਲਿਆਉਣੀ ਚੱਕ ਇਹਨੂੰ ਚੱਕ।
ਲਿਆਉਣੀ ਬਸ, ਮੈਨੂੰ ਤਾਂ ਬਹੁਤ ਲੋੜ ਆ ਚਾਚੇ ਦੀ।
ਨਹੀਂ
ਯਾਰ।
ਉਹਦੇ ਹਲ ਪਾਈ ਜਾਂਦਾ ਉਹ ਜੱਗੇ ਬੌਸ ਵਾਲਾ ਤਿਆਰ ਹੋਇਆ ਪਿਆ, ਦੇਖ ਲਈਏ ਜੋਰ ਆ ਜਾ
ਜੱਟ ਦੀ ਤੂੰ ਤੇ ਦਾ ਮੋਛਾ
ਜਿਹੜਾ
ਥਣੇ ਜਿਹੜਾ ਪੱਟ ਲੈ ਜਾਣਾ, ਉਹ ਬੜਾ ਹੀ ਪੱਟ ਘੜੀ ਘੜੀ ਤੇ।
ਮਾਰਾ ਚਾਚੇ ਫਿਰ।
ਸਰੀਆ ਪਾਇਆ ਹੋਇਆ ਮਗਰ।
ਉਰੇ ਫੜਾ ਦੇ ਯਾਰ। ਤੂੰ ਤਾਂ ਐ ਦੇਖਦਾ ਵੀ ਥੋੜੀ ਜਿਕਣਾ ਜਾੜ ਦੀ ਨਾ ਜਾੜ ਨੂੰ ਤਕਲੀਫ ਹੋਣੀ ਇੰਨੀ ਇੰਨੀ ਹੁੰਦੀ ਹੈ।
ਮੈਂ ਤਾਂ ਚਾਚੇ ਦੇ ਹੋਰ ਵੀ ਸੁਣਿਆ, ਕਹਿੰਦੇ ਜਦ ਤੁਹਾਡੇ ਬਾਬ ਬੁੜੇ ਹੋ ਸਾਡੇ ਬਾਬੇ ਨੇ ਹੀ ਉਹ ਦਲਵੀਰ
ਪਰਲੀ ਸਾਈਡ ਵੀ ਜੜਤੀ ਯਾਰ ਇਹਦੇ।
ਹਾਂਜੀ।
ਕਹਿੰਦਾ ਸਾਡੇ ਬਾਬੇ ਨੇ ਹੀ ਜ਼ਿਆਦਾ ਇੰਜਣਾ ਪਰ ਜਿਕਣਾ ਹਾਂ ਡੰਡਾ ਹੀ ਲਾਇਆ ਤੇ ਡੰਗਣੇ ਨੂੰ,
ਆਹ ਚੱਕ ਲਿਆ ਮੋਛਾ।
ਹਾਂ
ਕਹਿੰਦਾ ਜੇ ਉਹ ਡੰਡਾ ਵੀ ਲਾ ਦਿੰਦੇ ਤੇ ਖੜਾ ਕਰਦੇ, ਕਹਿੰਦਾ ਉਹ ਵੀ ਹਰਾ ਹੋ ਜਾਂਦਾ ਉਹਦਾ।
ਠੀਕ ਹੈ, ਹਾਂ ਥੋੜੀ
ਜੇ ਹੁਣ ਹੋਊਗਾ ਤਾਂ ਇਹ
ਹੋ
ਹੋ ਜਾਣਾ ਨੇ
ਹੋ ਜਾਣਾ
ਜਾਣਾ ਇਹਨੂੰ ਕਿਆ ਏ,
ਇਹਦਾ, ਉਹ ਛੱਡ ਦੇਣਾ ਫੇਰ ਫੁੱਟਣਾ ਹੇਠਾਂ ਤੇ।
ਹਾਂ, ਖਜ਼ਾਨਾ ਥੱਲੇ,
ਸਾਰਾ ਤੁਸੀਂ ਵੱਢ ਲਿਆ।
ਪੱਥਰ ਵਿੱਚ ਮੈਂ ਪਿਆ
ਪੱਥਰ ਪਰ ਨਹੀਂ ਜੰਮਿਆ ਪਿਆ।
ਖਜ਼ਾਨਾ ਥੱਲੇ ਦੇਖ ਕੇ ਮਾਰੀ ਭਾਨਾ ਤਈ ਉਹ।
ਹਾਂ
ਲੈ ਚੱਕ
ਇੱਕ ਹੋਰ ਲੈ ਜਾ,
ਇਹਦੀਆਂ ਜੜਾਂ ਹੀ ਉਹ ਲਾਇਓ ਜਿਹੜੀ ਸਹੀ ਹੋਵੇ।
ਕਰਮਾ ਬਣਾਉਣੇ ਇਹਦੀਆਂ।
ਐਦਾਂ ਹੀ ਲਾ ਦੇ ਜਾ ਕੇ ਹੋ ਜਾਣਾ ਇਹਨੇ ਯਾਰ।
ਉਹ ਸਿਉਂਕ ਜੜਮਾ ਦੇਖ ਲੈ
ਕਿੱਥੇ ਆ?
ਸਾਨੂੰ ਤਾਂ
ਹੈਗੀ ਆ।
ਸਿਉਂ ਕਾ
ਅਰੇ ਦਵਾਈ ਛੱਡੀ ਖੇਤਾਂ ਮਾ
ਹਾਂ ਇਹ ਗੱਲਾਂ ਕੀ ਜੇ ਕਰਦੇ
ਅਸੀਂ ਕਿਤੇ ਲਾਏ ਹੋਏ ਆ ਇਹ ਰੀਜ ਮਿਲ ਗਿਆ
ਨਾ ਨਾ ਸਿਉਂਕ ਆ
ਉਧਰ ਤਾਂ ਆਈ ਵੀ ਆ
ਨਾ
ਜੜਮਾ, ਦਵਾਈ
ਦਵਾਈ
ਹੈ।
ਖੇਤ 'ਚ ਵੀ ਹੋਊਗੀ ਯਾਰ ਜੇ ਜੜ 'ਚ ਹੈ।
ਇਹ ਜਾਈ ਮੈਂ ਯਾਰ ਮੈਂ ਉਧਰ ਵੀ ਹੋਊਗੀ।
ਉਹ ਬਾਈ ਆ ਉਰੇ ਪਪੂਲਰ ਦਾ ਤਾਂ ਹੀ
ਫੜਾ ਤੂੰ
ਉਹ
ਦੋ
ਹਾਂ ਤਾਂ ਜੇ
ਖੇਤ
ਬਣਾ ਲਈ ਅੱਗੇ ਦੇ ਕਿੱਕੇ
ਐਦਾਂ ਹੀ
ਇੱਕੇ ਇੱਕੇ
ਐਂ ਲਾ ਦੋ ਇਹਨੂੰ ਦੂਏ ਲੋ ਕਾਲਮ ਨਾਲ ਛਾਂਗ ਦੇਣਾ ਬਾਪੂ ਜੀ, ਵਧੀਆ ਵਧੀਆ ਟਾਹਣੀਆਂ ਰੱਖ ਲੈਣੀਆਂ
ਲੱਗਣਾ ਇਹ ਚ ਇਹ ਇਹ ਜੋ ਇੱਕ ਅੱਧੀ ਹਰਾ ਹੋਣਾ ਤੇਰਾ। ਓ ਇਹਨੂੰ ਐਦਾਂ ਹੀ, ਮੇਰੀ ਗੱਲ, ਐਦਾਂ ਹੀ ਲਾ ਇਹਨੂੰ।
ਆ ਦੋ ਰੱਖ ਲੈਂਦੇ ਆ।
ਐਨੇ ਤੁਸੀਂ ਦੀ ਜੜ ਨੂੰ ਹਵਾ ਲਵਾ ਦੇਣੀ, ਜਾ ਕੇ ਦੱਬ ਦੋ ਜ਼ਿਆਦਾ ਇਹਨੂੰ।
ਓ ਉਹ ਬਾਈ ਜੀ, ਐਦਾਂ ਹੀ ਐਦਾਂ ਹੀ ਲਾ ਦੇ ਇਹਨੂੰ, ਹਰਾ ਹੋਣਾ ਹੋ ਜਾਊਗਾ ਇਹ।
ਹੋ ਤਾਂ ਜਾਣਾ ਹੀ ਪਹਿਲਾਂ ਐ ਵੱਜ ਦਿੰਦੇ ਨਹੀਂ
ਉੱਪਰ ਹਾਂ ਹੀ ਛਾਂਗ ਦੇ, ਛੱਟੀ ਛਾਂਗ ਦੇ, ਜੜ ਨਾ ਵੱਢੀ ਨਾਲ ਹੁਣ,
ਕੌਣ ਲੈ ਜਾਓ ਯਾਰ,
ਯਾਰ ਕਿੱਥੇ ਵੱਢਣੀ ਜੀ?
ਉਹ ਛੱਟੀਆਂ ਛਾਂਗ ਦੇ ਉਹਦੀਆਂ।
ਉਹ ਉਹਦੇ ਨਾ ਖੜਾ
ਉਹਦਾ ਉਹ ਆ ਗਈ ਬਘਿਆੜੀ ਹੈ ਯਾਰ।
ਉਹ ਚ ਬਹੁਤ ਵਧੀਆ ਹੋਣੇ ਯਾਰ, ਛੋਟੇ ਛੋਟੇ ਹੋਣੇ ਨਾਲੇ ਉਹ ਚ ਸਿੰਗਲ ਸਿੰਗਲ ਹੋਣੇ ਨਾਲੇ।
ਉਹ ਸਿੰਗਲ ਸਿੰਗਲ ਹੋਣਾ ਤੁਸੀਂ ਤਾਂ ਉਹ ਦੇ ਸਿੱਧਾ ਡੰਡਾ ਖੜਾ ਇੱਕ।
ਹਾਂ, ਉਹ ਖੜਾ।
ਉਹ ਦੇਖਾ ਸੋਹਣਾ ਖੜਾ ਉਰਲੀ ਸਾਈਡ।
ਹਾਂ, ਉਹ ਦੇ ਉਹ ਸਿੰਗਲ ਖੜੇ ਆ ਉਹ ਚ।
ਕਿੱਥੇ
ਉਹਦਾ। ਉਹ ਨਹੀਂ ਨਹੀਂ ਉਹ ਤਾਂ ਬਹੁਤ ਆ ਠੀਕ ਆ
ਪੱਟੂਗਾ ਕੌਣ ਉਹਨਾਂ ਨੂੰ?
ਉਹ ਵੀ ਤਾਂ ਮੈਂ ਸਫਾਈ ਕਰਨੀ ਉਹ ਆ।
ਯਾਰ, ਉਹ ਐਨੇ ਛੇਤੀ
ਬਾਈ ਨੇ
ਆਹ
ਚੱਲਣਾ।
ਸੁੱਕਦਾ ਆਏ ਉਹਨੇ ਫੁੱਟਿਆ ਪਿਆ ਉਹਨੂੰ ਸੁੱਕ ਦੇਣਾ
ਸਫਾਈ ਕਰਦੀ ਕਹਿੰਦਾ ਉਹ ਵੀ ਤਾਂ ਮੈਂ ਆਪਣਾ ਲੱਗਾ ਵਾ ਲੋਡ ਕਰਨਾ।
ਆਓ ਫਿਰ ਹੁਣ
ਇਹਨੇ ਸਾਰਾ ਕੁਝ ਵੱਢ ਦੇਣਾ।
ਮੈਨੂੰ ਵੱਢ ਦੇਣਾ।
ਬਸ ਦੋ ਹੀ ਰੱਖ ਆ ਬਸ,
ਬੋੜਾ ਹੀ ਕਰਤਾ ਇਹਦਾ।
ਬਸ ਠੀਕ ਹੈ, ਇਦਾਂ ਹੀ ਲੱਗਣਾ ਇਹਨੇ।
ਬਸ ਦੋ ਲਾ ਦੋ ਆ ਬਸ।
ਛਿੱਟੀਆਂ ਵੀ ਲੈ
ਉਹ
ਆ ਦੋ ਲਾ ਦੇ
ਕੇ ਜਾ ਹੁਣ
ਛ ਉਹ ਛੱਟੀਆਂ ਉੱਪਰ ਜੜ ਤਾਂ ਆਹੀ ਜ਼ਮੀਨ ਦੋ।
ਇਹਨੇ, ਇਹ ਹਰਾ ਹੋ ਗਿਆ ਬਸ, ਸਭ ਕੁਝ ਠੀਕ ਹੈ।
ਹੋ ਜਾਣਾ।
ਆਏ ਬਣੀ ਆਈ, ਉਹ ਦੇਖ ਬਣੀ ਹੋਈ।
ਚੱਕ ਲਿਓ ਬਸ ਬਹੁਤ ਹੈ।
ਹੋਰ ਲੈ ਜਾ ਇੱਕ ਦੋ।
ਕਿਉਂ ਜੀ? ਹੈਂ,
ਕਿਹੜੀਆਂ ਉਹ ਤੀਆਂ
ਬੋਲ ਗਿਆ ਜਿਹੜਾ ਮੋਦੀ ਵੀ ਆਉਂਦਾ ਹੈ ਤਪਲਾ ਜਾ
ਕਿਹਦੀਆਂ?
ਤਬਲੇ ਬਣਨੇ ਆ। ਅੱਛਾ ਉਹ ਇੱਥੇ ਤੇ ਤਿਆਰ ਹੁੰਦੀ ਆ। ਦਲਵੀਰ ਕਾ ਤਬਲੇ ਦਿੱਤੇ
ਇਹ ਲੱਕੜੀ ਪੈਦਾ ਕਰਦੇ
ਤਪਲੇ ਵਾਲੀ ਲੱਕੜੀ ਪੈਦਾ ਕਰਦੇ ਆ ਇਹ।
ਉਹ ਚਾਚੇ ਤਾਂ ਸਫਾਈ ਕਰਾਉਣ ਲੱਗਿਆ ਵਾ ਤੇ।
ਆ ਦੇ ਆ ਦੇ, ਆ ਜਾਓ ਆ ਜਾਓ।
ਨਹੀਂ ਨਹੀਂ
ਲੈ
ਆ ਵੱਢ ਇੱਕ ਕੱਲਾ ਵੱਢ ਲਾ। ਹਾਂ ਮੈਂ ਸਾਰਾ ਵੱਢ ਦੇ ਤੂੰ।
ਆਏ ਨਹੀਂ ਬੱਚੂ ਬਾਈ ਯਾਰ, ਉਹ ਜਾੜ ਜਾੜ ਆਊਗੀ ਨਾਲ ਯਾਰ।
ਲਿਆ ਮੈਂ ਵੱਢਾਂ ਯਾਰ।
ਦੋ ਸਾਲੇ ਜੱਟ।
ਉਹ ਮੈਂ ਉਹ ਵੀ ਤਾਂ ਵੱਢਣਾ ਹੀ ਆ।
ਨਹੀਂ ਤੇਰੀ
ਹੈ ਲੈ
ਉਹ ਰਹਿਣ ਦੇ ਯਾਰ, ਆਹ ਲਾ ਲਓ ਤੁਸੀਂ, ਇਹ ਵੀ ਸੁਕਾ ਲੈਣੀ ਜੜ।
ਯਾਰ ਇੱਕ ਠੀਕ ਆ ਚਾਚੇ, ਉਹ ਆਪਾਂ ਡੇਕ ਲੈ ਆਉਣੀ ਉੱਥੇ ਤੇ।
ਉਹ ਤੇ ਵੇਖ
ਜਾਂ ਜਾਇਆ ਜਾਇਆ ਉਹ ਤੇ ਕਿੱਧਰ ਨੂੰ ਗਿਆ
ਇਹਦੀ ਨਾ ਮੰਨੀ।
ਉਹ ਇੰਨਿਆਂ ਤੇ ਕਿਆ ਕਰਾਉਣਾ, ਇੱਕ ਬਹੁਤ, ਇੱਕ ਡੇਗ ਲਾ ਦੋ।
ਉਹ ਬਹਿ ਜਾ, ਤੈਨੂੰ ਬਹੁਤ ਪਤਾ ਵੀ ਇਹ ਹੋਣਾ ਫੇਰ ਨਹੀਂ ਮੈਂ ਵੜਨ ਦੇਣੇ, ਫਿਰ ਮੱਕੀ ਹੋ ਜਾਣੀ ਮੇਰੀ।
ਹੋਣਾ ਯਾਰ ਸੌ ਪਰਸੈਂਟ ਅਸੀਂ ਲਿਖ ਕੇ ਦੇਣਾ ਹੋ ਜਾਣਾ ਹੈ।
ਵਾਹ ਖੜਾ ਖਾ ਸਫਾਈ ਲੱਗਾ ਵਾ ਕਰਾਉਣ।
ਕਿਹੜੀ ਸਫਾਈ ਕਰਤੀ ਆ ਵੱਢਿਆ ਇੱਕ
ਆ ਵੀ ਆ ਵੀ ਕਰ ਦੋ ਇੱਥੇ ਸਫਾਈ ਹੁਣ
ਆ ਬੂਟਾ ਜਾਂ ਇਹ ਇਹ ਤਾਂ ਇਹਨਾਂ ਨੇ ਇਹੋ ਜਿਹਾ ਕਰਕੇ ਵੱਟਣਾ ਫਿਰ।
ਨਾ ਉਹ ਪਰਾਂ ਨੂੰ ਆਉਂਦੇ
ਉਹ ਕਿੰਨੇ ਦਾ ਵੇਚਿਆ ਇਹ?
ਪੱਚੀ ਸੌ ਦਾ।
ਕੋਈ ਕਹੇ ਪੈਂਹਠ ਸੌ ਦਾ ਵੇਚਦੀ, ਸੱਤ ਹਜ਼ਾਰ ਦਾ
ਨਾ ਮੈਂ ਪੈਂਤੀ ਸੌ ਗਿਆ, ਤਿੰਨ ਹਜ਼ਾਰ ਪੈਂਤੀ ਸੌ ਦਾ।
ਹੈ। ਉਹ ਬੂਟਾ ਯਾਰ ਇੰਨਾ ਵੀ ਨਹੀਂ ਹੈਗਾ ਜਿੱਡਾ ਇਹ ਕਹਿੰਦਾ ਤਾਂ।
ਠੀਕ ਹੈ, ਤੇ ਤਿੰਨ ਹੈ
ਨਾ ਨਾ ਆਹੀ ਯਾਰ ਪੀਸ ਅੱਛਾ ਤਿੰਨ ਪੀਸ ਨਿਕਲੇ ਯਾਰ।
ਫ੍ਰੀ ਆ ਯਾਰ, ਫ੍ਰੀ ਦਾ ਲੱਗਿਆ ਵਾ ਨਾਲੇ।
ਉਹ ਅੱਛ ਵੀਰ, ਬਾਕੀ ਤਾਂ ਡੰਡੇ ਹੀ ਆ ਉਹ।
ਹੋ ਗਿਆ ਪਿਆ।
ਉਹ ਕਿਹੜੇ ਕੰਮ ਆਉਣੇ, ਖੁੰਡੜਾ ਹੀ ਆ।
ਠੀਕ ਹੈ, ਪੱਚੀ ਸੌ ਮਾੜਾ ਯਾਰ।
ਠੀਕ ਆ ਇੰਨੇ ਨੂੰ ਤਾਂ,
ਹੂੰ, ਫ੍ਰੀ ਆ ਨਾਲੇ, ਫ੍ਰੀ ਦਾ।
ਇੰਨੇ ਨੂੰ ਤਾਂ ਠੀਕ ਆ। ਆ ਗਏ ਬਾਈ ਇੱਥੇ।
ਇੰਨੇ ਕੁ ਦਾ ਗੰਨਾ ਹੋਇਆ ਹੋਣਾ ਇਹਨਾਂ ਦਾ ਉਰੇ।
ਅੱਛ ਵੀ ਇਹਨਾਂ ਦੀ ਮੋਟਰ ਪੱਚੀ ਸੌ ਦਾ ਕਿੰਨਾ ਹੋਇਆ ਦੇਖ ਤਾਂ
ਹਾਂ, ਉਹ ਕਿੰਨੇ ਕੁ ਦਾ?
ਲੱਗਣਾ ਬਹੁਤ ਆ ਉਰੇ।
ਲੈ।
ਆ ਵੱਢ ਲਿਆ, ਵੱਢ ਲਿਆ, ਜਾੜ ਚਾਹੀਦੀ ਆਪਾਂ ਨੂੰ ਬੱਕਰੀ ਯਾਰ।
ਚੱਕ ਗਏ ਭਾਈ,
ਉਹ ਸਾਲੇ ਨੇ ਤੋੜਤਾ
ਆ ਜਾ ਤੇ ਮੈਂ
ਉਹ ਠੀਕ ਆ, ਇਹਨੂੰ ਇਹਨੂੰ ਉਹ ਪੱਟ
ਉਹ।
ਟਰੈਕਟਰ ਕੱਢਤਾ।
ਲਾ।
ਉਹ ਇਹਦੀ ਜੜ ਲਾ ਦੋ ਆਇਓ ਖਬਰੇ ਫੁੱਟੇ ਆਵੇ।
ਫੁੱਟੇ ਜਾਣਾ।
ਉਹ ਫੁੱਟੇ ਹੋਣਾ ਯਾਰ ਉਹ।
ਮੰਜੀ ਪਰ ਪਿਆ ਪਰਾ।
ਆ ਆ
ਇਹਨੂੰ ਉਹ ਗਾਹਾਂ ਲਾ ਦੋ ਥੋੜਾ ਜਿਹਾ। ਆ ਜਿਹੜਾ ਡੰਡਾ ਜਿਹਾ ਕਿੱਥੇ ਲਾਉਣਾ ਹੈ
ਬੰਦਾ ਵੀ ਇੱਥੇ ਲੈ।
ਬਾਈ? ਹੁਣ ਸ਼ਾਮਾਂ ਕਰੇ ਬਸ, ਇਹ ਕਹਿਣ ਦਾ ਭਾਵ ਹੋ ਗਈ।
ਪੰਜ ਚਾਰ ਦਿਨ ਪਹਿਲਾਂ ਤੇ ਗੌਰ ਕਰ ਲੈਂਦੇ ਨਾ, ਫੇਰ ਪਾ ਲੂਟਾ ਆ।
ਆ ਤਾਂ ਮੈਂ ਹੁਣੀ ਤੋੜ ਆ ਤਾਂ ਮੈਂ ਆ ਤਾਂ ਮੈਂ ਹੁਣੀ ਤੋੜਿਆ।
ਪੰਜ ਚਾਰ ਪੰਜ ਸੱਤ ਦਿਨ ਫੁੱਟਿਆ ਇਹ। ਵਧੀਆ ਕਰਿਆ। ਛੱਡ ਛੱਡ, ਪਾਈ ਚੱਲ, ਥੋੜੀ ਥੋੜੀ ਪਾ ਦਿਆਂ।
ਐਨੇ ਪਾਣੀ ਲੋੜ ਤਾਂ ਹੈ ਵੀ ਨਹੀਂ ਨੂੰ।
ਨਹੀਂ, ਆਏ ਨਿਕਲਣਾ ਫਿਰ ਜੇ ਸਾਡੇ ਉੱਤੇ ਦਾ ਐ ਹਾਂ ਸੀ, ਆਏ ਨਿਕਲਣੇ ਫਿਰ। ਇਹ ਇਹ ਦੋ ਬੰਦਿਆਂ ਦਾ ਪ੍ਰਤੀਕ ਹੋ ਗਿਆ ਹੁਣ। ਬਸ
ਦੋ ਪੀਪੀਆਂ ਪਾਉਣੀ ਪਾਉਣੀ ਹੈ ਪਾਣੀ ਦੇ, ਦੋ ਪੀਪੀਆਂ ਪਾਉਣੀ, ਪਰ ਟੋਆ ਰੱਖ ਮੈਂ ਬੰਦ ਕਰਤਾ ਇਹ।
ਹੂੰ।
ਬਾਅਦ ਦੱਬਣਾ ਨਹੀਂ ਹਲੇ ਆਏ।
ਮੈਂ ਦੱਬ ਦਾ ਪਿਆ
ਲੈ
ਪੰਜਾਬ ਆ।
ਹਾਂ, ਟੋਆ ਰੱਖ ਵੀ ਤੂੰ ਸਾਲਾ ਮਾੜਾ ਜਿਹਾ।
ਉਹ ਕਹਿੰਦੇ ਅਸੀਂ ਗਏ ਪਾਣੀ 'ਚ ਰਹਿੰਦੇ।
ਹਾਂ, ਟੋਆ ਤਾਂ ਰੱਖ ਤੂੰ ਮਾੜਾ ਜਿਹਾ, ਤਾਂ ਹੀ ਗੱਲ ਬਣਨੀ ਆ ਇਹ।
ਬਸ ਚਾਚੇ,
ਮਿੱਟੀ ਲਾ ਦੇ ਯਾਰ ਆਲਾ ਇਹਦੇ।
ਉਹ ਇਹਨੂੰ ਨਾ ਪੱਟ ਯਾਰ।
ਯਾਰ ਤੂੰ ਕਾਟੋ ਆ ਯਾਰ।
ਤੈਨੂੰ ਬਹੁਤ ਪਤਾ।
ਹਾਂ, ਟੋਆ ਕਰ ਦੋ ਪੀਪਾ
ਉਹ ਹਲੇ ਮੈਂ ਤੋਣਾ ਤਾਂ ਯਾਰ ਉਹਨੂੰ ਮਾੜਾ ਜਿਹਾ।
ਇਹਨੂੰ। ਉਹ ਤੋੜ,
ਇਹਨੂੰ ਤੂੰ ਤੋਤਾ ਰਹਿਣ ਦਿੰਦਾ, ਪਾਣੀ ਦੀ ਪੀਪੀ ਦੜਾਂਗਾਂ ਦੇਣੀ ਸਿੱਟਤੀ।
ਉਹ ਤੋੜਨੇ ਦੀ ਲੋੜ ਨਹੀਂ, ਇਹ ਤਾਂ ਥੰਮੀ ਨਹੀਂ ਗੱਡੀ ਹੈਗੀ, ਇਹ ਤਾਂ ਮਿੱਟੀ ਨਾਲ ਸੈੱਟ ਕਰ ਲੈਣਾ, ਪਾਣੀ ਦੇ ਵਿੱਚ ਜਾਣਾ ਨਹੀਂ ਯਾਰ।
ਲੈ
ਆਏ ਨਾ ਕਰੋ ਤੁਸੀਂ।
ਉਹ ਤੂੰ ਲਿਆ ਚਾਚੇ, ਪਾਣੀ ਲਿਆ।
ਹਾਂ।
ਛੱਡ ਉਹਦੇ ਤੇ ਜਲੂਸ ਕੱਢਿਆ ਜਿਹੜਾ ਵਿੱਚ ਨਹੀਂ ਕਰਦਾ ਮੈਂ, ਬਾਹਰ ਆਏ ਕਰਕੇ ਬਣਾ ਦੇਣੀ ਸੀ ਐਂ ਕਰ।
ਹੁਣ ਵਿੱਚ ਨਾ ਕਰਦੀ ਕੁਛ।
ਮੈਂ ਕਿਹਾ ਉਰੇ ਮਕਾਨ ਪਾਉਣਾ,
ਹੈ ਮਕਾਨ ਤਾਂ ਆਪਾਂ ਨੇ ਇੱਧਰ ਪਾਉਣਾ,
ਉਰੇ ਪਾਉਣੀ
ਉਰੇ ਭਈਆਂ ਨੂੰ ਪਾਉਣੀ ਮੋਟਰ, ਇੱਥੇ ਛੰਨ ਬੰਨਣੀ ਆਪਾਂ ਨੇ।
ਫਿਰ ਫਿਰ ਉਰੇ ਆਹ ਵਿੱਚ ਲਾਤਾ।
ਕਿੱਥੇ?
ਹਾਂ, ਛੰਨ ਤੇ ਯਾਦ ਆਇਆ।
ਨਹੀਂ ਨਹੀਂ, ਉਹ ਤਾਂ ਪਿੱਛੇ ਪਾਉਣਾ ਉੱਥੇ, ਉਰੇ ਦਾ ਜਗ੍ਹਾ ਛੱਡੂਗੇ।
ਉਹਦੇ ਤਾਂ
ਉਹ ਸੋਨੀ ਨੂੰ ਫੋਨ ਮਾਰਦੇ ਹੈਗਾ ਇੱਥੇ।
ਲੱਗਿਆ ਮਾਨ ਛੰਨ ਤੇ ਯਾਦ ਆ ਗਿਆ।
ਉਹ ਬਾਪੂ ਇੱਥੇ ਭਈਆਂ ਨੂੰ ਬੈਠ ਕੇ ਜੀ ਪਾਉਣੀ ਨਾਲੇ ਕਹਿੰਦਾ ਭਈਏ ਵੀ ਛਾਵਾਂ ਬੈਠੇ ਦੇ ਕਰੂੰਗੇ।
ਕਿੱਥੇ ਕਿੱਥੇ
ਉਰੇ ਕਿ ਆਪਣਾ ਖੇਤ ਆਪਾਂ ਨੇ ਵੀਹ ਟਰਾਲੀਆਂ ਫੇਰ ਮਾਰਨੀਆਂ ਪਲਟਕਾ ਕੇ, ਹੌਲੀ
ਉਹ
ਕਿੱਥੇ ਪਾਉਣਾ ਛੱਡ?
ਹੌਲੀ ਭਰ ਲੈਣਾ ਸਾਰਾ ਹੀ।
ਉਹ ਉੱਥੇ ਪੈਣਾ, ਉਰੇ
ਉਹ ਉੱਥੇ ਪਾਉਣਾ ਪਿੱਛੇ। ਹਾਂ ਇੱਥੇ ਤਾਂ ਗਿਆ
ਇਹ ਤਾਂ ਵਧੀਆ, ਨਾਲੇ ਬਾਹਰ ਆ ਗਿਆ।
ਬਹਿਣ ਨੂੰ ਠੀਕ ਆ ਉਹਨਾਂ ਨੂੰ। ਹਾਂ,
ਉਰੀ ਲੋਟ ਆਉਣਾ ਤਾਂ ਬਾਈ ਇਹ।
ਉਹ ਨਾਲੇ ਮੂਹਰੇ ਬਹਿ ਜਾਊਗਾ।
ਜੇ ਹੁਣ ਆਪਾਂ ਨੇ ਉਰੇ ਗੱਡੇ ਛੰਨ ਦਾ ਉਹਦਾ ਸੈਂਟਰ ਛੰਨ ਦਾ ਉਰੇ ਆਉਣਾ ਸੈਂਟਰ,
ਹਾਂ
ਅੱਛਾ ਹਾਂ ਹਾਂ
ਫਿਰ ਉਹਨੇ ਗੋਲ ਘੁੰਮਣਾ ਏ, ਸਮਝੇ ਗੱਲ? ਉਹ ਸ਼ਾਮਾਂ ਤਾਂ ਹੀ ਆਊਗੀ ਛੰਨ 'ਚ।
ਹਾਂ, ਠੀਕ ਹੈ ਚਾਚੇ ਦੀ ਗੱਲ।
ਹੈਲੋ ਬਈ, ਕੀ ਹਾਲ ਹੈ?
ਇੱਧਰ ਤੇ ਇਹਦੀ ਆਈ ਜਾਣੀ ਸ਼ਾਮ।
ਹਾਂ ਭਾਈ ਤੂੰ ਵੀ ਦੇ ਸਲਾਹ ਹੁਣ।
ਬਸ ਠੀਕ ਹੈ, ਠੀਕ ਹੈ, ਠੀਕ ਹੈ।
ਸੱਤ ਵਜੇ ਨਾ ਜੀ। ਨਹੀਂ ਹੁਣ ਗੱਗਾ ਹੋਰ ਪਾਸੇ ਕਹਿੰਦਾ ਵੀ ਲਾਉਣੇ ਨੂੰ ਕਿਤੇ, ਹਲੇ ਵੀ ਕੁਝ ਨਹੀਂ ਹੋਇਆ, ਪੱਟ
ਨਾ ਠੀਕ ਆ, ਲਾ।
ਉਹ ਇੱਕ ਹੈਗਾ,
ਲੈਣਾ ਆਪਾਂ ਨੇ।
ਉਹ ਉੱਥੇ ਡਿੱਕਾ ਨਹੀਂ ਹੈਗਾ ਉਹਦਾ,
ਇੱਕ ਦੂਆ ਏ।
ਉਹ ਤੂੰ ਕਿੱਥੇ ਕਹਿੰਦਾ ਬਾਬੇ?
ਉਹ ਦੂਆ ਕਿੱਥੇ ਆ?
ਗੱਗਾ ਉੱਥੇ ਕਹਿੰਦਾ,
ਉੱਥੇ ਲਾਉਂਦੇ ਆ, ਉੱਥੇ ਲਾਉਂਦੇ ਹੋਰ ਤਾਂ ਕਿਆ
ਉੱਥੇ ਲਾ ਦੇ ਆ ਅੱਗੇ।
ਉੱਥੇ ਆ ਲਾ ਦੇਣਾ।
ਆ ਲਾਉਂਦੇ ਆ। ਹੋਰ ਦੇਖਦੇ ਅਸੀਂ
ਇੱਕ ਉਹ ਖੂੰਜੇ ਮੱਲਾ, ਇੱਕ ਇੱਥੇ ਲਾ, ਇੱਕ ਉਰੇ ਲਾ।
ਇੱਕ ਇੱਥੇ ਲਾ ਦੇ।
ਲਾ ਦਿੰਦੇ ਆ,
ਹਾਂ ਹਾਂ
ਆ ਤਿੰਨਾਂ ਨੇ ਤਿਕੋਣ ਬਣਾ ਕੇ ਛਾਂ ਲਾਉਣੀ ਆ ਫਿਰ।
ਹਾਂ
ਕਰ ਦਿੰਦੇ ਆ।
ਉਹਦਾ ਤੇਰਾ ਸ਼ੈੱਡ ਬਣਾ, ਸ਼ੈੱਡ ਤੇਰਾ ਗਾਹਾਂ ਤੱਕ ਆਇਆ ਨਾ, ਇਹਨਾਂ ਸ਼ੈੱਡ ਨੂੰ ਕਰਨਾ ਤੂੰ ਤਾਂ ਕਰਦਾ ਨੂੰ।
ਉਹ ਇਹ ਖਬਰੇ ਇੱਥੇ ਮਕਾਨ ਕਦ ਪੈਣਾ, ਉਰੇ ਮਕਾਨ ਖਬਰੇ ਕਦ ਪੈਣਾ ਏ?
ਮਕਾਨ ਦੀ ਗੱਲ ਨਹੀਂ ਆ।
ਪੱਟ ਟੋਆ
ਇੱਥੇ ਦੋ ਡੇਕਾਂ ਲਿਆਓ।
ਹਾਂ,
ਡੇਕਾ ਹੋਵੇ ਨਾ, ਡੇਕਾ ਵਧੀਆ
ਅਸੀਂ ਉੱਥੇ ਹੀ ਖੜੇ ਆ, ਉਹੀ ਸਲਾਹ ਕਰ ਰਹੇ ਆ।
ਹਾਂ
ਆ ਤੂੰ ਤਾਂ ਨਾਲ ਕੱਢਿਆ ਰਹਿਣ ਦੇ ਇਹਨੂੰ।
ਲਿਆਉਣੇ ਆ।
ਹੈ।
ਹੈਗੀ ਡੇਕਾ
ਉਰੇ ਤੂੰ ਲਾਉਂਗੇ ਤੂੰ ਡੇਕਾ ਤੂੰ ਲਾਉਂਗੇ,
ਡੇਕਾ ਲਾਉਣੀ ਆ ਨਿੰਮ
ਲਵਾ ਕੇ ਲਿਆਉਣਾ ਤੈਨੂੰ ਡੇਕਾ।
ਨਿੰਮ ਲਾਉਂਗੇ ਉਰੇ।
ਚੱਲ
ਬਾੜਾ ਨਹੀਂ ਹੈਗਾ ਨਾ ਤਾਂ ਬਾੜਾ ਜਿੱਥੇ ਛੱਡ ਪਾਇਆ
ਉਹ ਥੋੜਾ ਗੈਪ ਪਾ ਕੇ ਨਾਲ ਲਾ ਦੇ
ਇੱਕ ਲਾਉਣੀ ਆ ਉੱਥੇ ਜਿੱਥੇ ਬਾਲਣ ਪਿਆ।
ਨਾ, ਜਿੱਥੇ ਤੇਰਾ ਕਿੱਤਾ ਗੇਟ ਲਾਇਆ ਦਾ
ਇਹਨੂੰ, ਗੈਪ ਪਾ ਕੇ ਨਾਲ ਲਾ ਦੇ ਫਿਰ।
ਕਿਹਨੂੰ ਇਹਨੂੰ
ਹਾਂ
ਬਾ ਉੱਥੇ ਆ ਜਾ, ਉੱਥੇ ਹੀ ਖੜੇ ਆ ਅਸੀਂ।
ਇੱਥੇ ਕਰ ਦਿੰਦੇ ਉਰੇ
ਆ ਜੀ ਮੇਰਾ ਛੇਤੀ ਆ ਜੀ ਮੇਰਾ ਵੀਰ।
ਉਹ ਤੂੰ ਧੂਰੇ ਲਾ। ਉਹ ਨਹੀਂ ਨਹੀਂ, ਤੂੰ ਧੂਰੇ ਲਾ ਇੱਕ।
ਬਾ ਆ ਜਾ, ਆ ਜਾ।
ਮੰਨ ਮੇਰੀ ਗੱਲ ਚਾਚੇ।
ਨਹੀਂ ਨਹੀਂ, ਉਰੇ ਰਹਿਣ ਦੇ ਫਿਰ,
ਉਰੇ ਓਏ
ਉਰੇ ਉਰੇ
ਉਰੇ ਡੇਕ ਲਾਉਣੀ ਫਿਰ,
ਉਹ ਵੀਰੇ, ਉਰੇ ਆ, ਇੱਥੇ ਡੇਗ ਇੱਕ ਗੱਬੇ ਆ ਜਾਣੀ, ਇੱਕ ਇੱਧਰ ਲਾ ਦੂੰਗੇ ਡੇਗ।
ਬਾ ਆ ਗਿਆ ਬੰਦਾ।
ਇਕੱਠੀਆਂ ਲਾ ਡੇਕਾਂ ਕਰਦੇ।
ਉਹ ਨਹੀਂ, ਮੰਨ ਲਾ ਮੇਰੀ ਗੱਲ ਕਿ ਇੱਕ ਦੀ
ਉਹ ਨਹੀਂ ਨਹੀਂ ਨਹੀਂ, ਉਹ ਡੇਕ ਰੋਕ ਦੇਣੀ ਆ ਸ਼ਾਮ ਹੀ ਸ਼ਾਮਾਂ ਨੇ। ਇਹ ਫੈਲਣਾ ਉੱਪਰ ਜਾ ਕੇ ਯਾਰ।
ਮਰਜ਼ੀ ਤੋਂ।
ਕਿਹਨੇ ਉਹ ਤੂੰ ਤਾਂ ਇੱਥੇ ਇੱਥੇ ਨਾ ਲਾਉਣ ਵਾਲੇ,
ਇਹਨੇ
ਹਾਂ ਹਾਂ,
ਤੂੰ ਤਾਂ ਇੱਥੇ ਤੱਕ ਮਾਰ ਮਾਰਨੀ ਆ।
ਉਹ ਕਹਿੰਦਾ ਤੂੰ ਨਾ ਫੈ ਫੈਲਣਾ ਉਸ ਉਹ ਮਾਰੂਗਾ।
ਉਰੇ ਡੇਗ ਲਾ ਦੇ ਤੂੰ ਨਾ, ਉਰੇ ਡੇਗ ਲਾ
ਉਹ ਮੇਰੀ ਗੱਲ ਸੁਣ,
ਉੱਥੇ ਕੱਢ ਯਾਰ ਤੂੰ, ਉਰੇ ਲਾ ਯਾਰ, ਤੂੰ ਤਾਂ ਲਾ ਉਰੇ,
ਦੂੰਗਾ, ਉੱਥੇ ਤੂਤ ਲਾ ਦੂੰ।
ਜਾਨੂੰ ਖਬਰੇ ਕਿਹੜੇ ਰਾਜੇ ਦੀ ਪਰਜਾ ਆ ਜਾਣੀ।
ਉਰੇ ਤੂੰ ਤਲਾ ਯਾਰ,
ਵੇਖ ਕੇ ਆਉਣਾ ਤਾਂ ਹੱਥ ਕੱਟ ਜਾਣੀ।
ਲਾ ਉਰੇ, ਤੂੰ ਤਾਂ ਲਾ ਉਰੇ ਲਾ
ਆ ਤੂੰ ਤੁਰੇ ਟੋਆ ਪੱਟ,
ਜਾਨੂ ਹੋਣੇ ਆ
ਟੋਆ ਪੱਟ ਉਰੇ।
ਉਹਦੀ ਲਾਈਨ ਵਾ ਪੱਟੀ ਐ ਤੂੰ ਤੇ
ਕਾਈ ਉਹਨੇ ਜਾਨੂ ਕੈਨੇਡਾ ਪਹੁੰਚ ਜਾਣਾ, ਤੈਂ ਪਤਾ ਨਹੀਂ ਕਿੱਥੇ ਪਹੁੰਚ ਜਾਣਾ, ਉਹਨੇ ਪਤਾ ਨਹੀਂ ਕਿੱਥੇ ਪਹੁੰਚ ਜਾਣਾ।
ਉਹ ਅਸੀਂ ਨਹੀਂ ਕਿਤੇ ਵੀ ਜਾਣਾ,
ਅਸੀਂ ਨੀ ਜਾਣਾ, ਅਸੀਂ ਨੀ ਪੰਜਾਬ ਛੱਡਣਾ।
ਅਸੀਂ ਉਹ ਰਹਿਣਾ ਮੈਂ ਯਾਰ ਗੱਗੇ ਦੇ ਉਰੇ।
ਹਾਂ
ਨਹੀਂ ਨਹੀਂ, ਮੈਂ ਇਕੱਲੇ ਨੂੰ, ਇਹਨੇ ਵੀ ਜਾਣਾ ਇੰਗਲੈਂਡ।
ਮੈਂ ਇਕੱਲੇ
ਕਿਹਨੇ?
ਹਾਂ ਹਾਂ ਭਾਈ, ਜਾਣਾ ਜਾਣਾ
ਹਾਂ ਬਿਲਕੁਲ। ਹਾਂ,
ਉਹ ਮੈਂ ਕਿੱਥੇ ਜਾਣਾ, ਆਪਣੀ ਉਮਰ ਹੀ ਸਾਲੇ
ਅਸੀਂ।
ਜੇ ਇੰਗਲੈਂਡ ਦੇ ਸਪੈਨਿੰਗ ਸੁਣਾਤੇ ਉਹਦਾ ਅੱਗੇ ਵੀ ਲਵਾ ਦੇਣਾ,
ਅਸੀਂ ਕਰਾਈ ਕਰੂੰਗਾ ਕਿਆ,
ਅਸੀਂ ਵੇਚੂਗਾ ਸਾਰਾ ਕੁਝ।
ਅਸੀਂ ਕਰਾਈ ਕਰੂ, ਅਸੀਂ ਕਰੂ ਕਰਾਈ ਬਾਈ ਨਾ ਭਾਈ।
ਵਾਹ ਜਾ, ਕੱਪੜੇ ਤੇਰੇ ਕੱਪੜੇ ਦਾ ਟਰੈਕਟਰ ਵੇਚ ਕੇ ਹੀ ਆਏ ਨੇ।
ਲੈ ਭੈਣ ਚ ਜਿਵੇਂ ਮੈਂ ਚੱਲਿਆ ਹੁੰਦਾ। ਉਹ ਜਾ ਜਾ ਲੱਗ ਜਾ,
ਜਾ ਬੋਲ
ਤੂੰ ਆ ਵੀ ਲੈ ਉਹਨੂੰ ਤਾਂ ਕਿਸੇ ਦੇ ਚਾਰ ਪੈਸੇ ਲਾਉਣੇ ਆ।
ਲੈ, ਧਵਾਉਣ ਦੀ ਗੱਲ ਆ।
ਪਹਿਲਾਂ ਤਵਾਲਾ ਫੇਰ ਗੱਲ ਕਰੀ।
ਉਹ ਨਹੀਂ ਨਹੀਂ, ਤੂੰ ਜਿਹੜੀ ਗੱਲ ਆ ਉਹਦੇ ਨਾਲ ਭੜਕ ਹੁਣ।
ਹਾਂ
ਹੈ ਤੁਸੀਂ ਤੇ ਆ ਭਈ ਯਾਰ ਪਾਰਟੀ ਨੂੰ ਗੱਲ ਕਰਨੇ ਘੜਨੇ ਨੂੰ
ਹਾਂਜੀ,
ਪਰਸੋਂ ਨੂੰ
ਹਾਂ ਚਾਚੇ
ਅੱਛਾ ਵੀ ਧਵਾਲਵਾ ਮਨ ਚੋਂ ਹੈਗੀ ਆ ਅਜੇ।
ਇੱਕ ਸੌ ਸੱਤਰ ਕੁਆਂਟਲ।
ਓਏ ਵੀ ਧਵਾਲਾ ਮਨ ਚ ਹੈਗੀ ਆ ਚੰਨ
ਉਹ ਨਹੀਂ ਹੈਗੀ
ਬਹੁਤ ਆ ਪਾਣੀ ਹੁਣ ਸਾਂਝ ਦੇ ਦੋ ਪੀਪੇ ਸਿੱਟਣੇ ਆ ਜਿਹੜਾ ਆ
ਹੈ।
ਹਾਂਜੀ ਮੌਜ ਮਿਲਣੀ ਕਿਤੇ
ਗਿਆ।
ਠੀਕ ਆ ਜੀ।
ਹੋਵੇ ਤੂਤਾ ਵਾਲੀ ਠੰਡੀ ਠੰਡੀ ਛਾਂ
ਹਾਂ ਤੇ
ਆ ਹਟਾ ਬਣਾ ਉਹਨੇ
ਦੋਸਤੋ ਗੱਲ ਬਣੇ ਗੱਲ ਬਣੇ ਤਾਂ ਦੋਸਤੋ ਲੈ ਜਾ ਕੇ ਉਰੇ ਨੂੰ।
ਉਹ ਤਿੰਦੇ ਨੇ ਦੱਸੇ ਦਿੱਤਾ ਕਿ
ਕਿਆ ਦਾਤਾ ਉਹ ਪਾਣੀ ਪਾਈ ਪਹਿਲਾਂ ਇਹ ਚ।
ਵੀ ਇੱਧਰ ਨੂੰ ਭੁੱਲ ਕੇ ਨਾ ਮੂੰਹ ਕਰੋ। ਹਾਂ ਥੱਲੇ ਪਾਣੀ ਪਾ ਚਾਚੇ ਲਿਆਈ ਬਾਬ।
ਜਿੱਲਾ ਬਥੇਰਾ ਥੱਲੇ ਦਾ ਯਾਰ।
ਉਹ ਨਹੀਂ ਪਾਣੀ ਚੀਜ਼ ਹੋਰ ਹੁੰਦਾ।
ਦੇਖੋ ਉੱਥੇ ਜਾ ਕੇ ਕਹਿੰਦਾ ਐਂ ਤਾਂ ਕਾਦ ਹੋਣਾ। ਚਾਚਾ ਕਹਿੰਦਾ ਹੁਣੀ ਛਤਰੀ ਥੱਲੇ ਬਿਠਾ ਦੋ।
ਲਓ ਜੀ ਉਹ ਲਾ ਤਾ
ਬੂਟੇ ਹੋਰ ਲੈ ਆਓ।
ਆ ਗਿਆ ਬੰਦਾ ਛਾਨਣ ਵਾਲਾ ਵੀ, ਕਰ ਲਿਆ ਫੋਨ ਮੈਂ।
ਸਾਨ ਵਾਲੇ ਬੂਟੇ ਨਾਲ ਬੰਦਾ ਬੂਟੇ ਬੰਦਾ ਹੈਗਾ ਫਿਰ ਤਾਂ ਉਹ ਲਾਓ ਯਾਰ
ਕਹਿੰਦਾ ਆ ਗਿਆ ਦੋ ਮਿੰਟ ਖੜੋ।
ਚਾਚੇ ਮੇਰੀ ਤਾਂ ਇੱਕ ਸਲਾਹ ਹੈ, ਉਹ ਜਾਮਣ
ਬੂਟੇ।
ਜਾਮਣ ਸਾਲੀ ਆਊਟ ਜਗ੍ਹਾ ਹੈ ਨਾ,
ਉਹ ਯਾਰ ਜਾਮਣ ਨੇ ਉਹ ਸਾਰੀ ਆ ਪੱਟ ਕਰਾ ਦੀ ਉਰੇ ਹੈ
ਹਾਂ ਪੱਟੋ ਜੋ ਲੱਗਣੀ ਬਾਅਦ ਨੂੰ ਲੱਗਣੀ ਲੈ।
ਕੀ ਖਾਣੀ ਹੈ
ਨਾ। ਉਹ ਅੰਬ ਜਾ ਵੀ ਵਧੀਆ ਚੱਲਿਆ ਵਾ, ਅੰਬ ਵੀ ਪੱਟ ਲਓ।
ਲੱਕੜ ਪਾਓ ਉਹ ਪਾ ਮਿੱਟੀ।
ਉਹ ਪਾ ਦੇ ਯਾਰ।
ਹੋ ਜਿਹੜਾ ਅੰਬ ਚੱਲਿਆ ਵਾ ਉਹ ਉਹ ਵੀ ਘੰਟ ਚੱਲਿਆ ਵਾ।
ਹਾਂ ਹਾਂ ਬਹੁਤ ਸੋਹਣੀ ਆ।
ਉਹੀ ਪੱਟ ਲਿਆਓ ਬੜੀ ਥਣੇ ਜੜ ਕਢਾ ਲਿਓ ਜਸਵੀਰ ਦੇ।
ਪਰ ਨਾ ਉਹ ਉਹ ਹਲੇ ਜੜ ਹੈਗੀ ਉਹਦੀ,
ਇਹਦੀ ਵੀ ਤਾਂ ਕਹੀ ਨਾ ਕਿ ਨਿਕਲ ਜਾਣੀ।
ਉਹ ਨਹੀਂ ਕਹਿੰਦਾ ਮੈਂ
ਉਹਦੀ ਜੜ ਹੈਗੀ ਹਲੇ, ਪੱਟ ਸਕਦਾ।
ਤੇ ਅੱਗੇ ਬੈਠਦੇ ਤੇ ਆਪਾਂ ਨਹੀਂ ਬੈਠਣਾ, ਉਹਨਾਂ ਨੂੰ ਕਹਿਣਾ ਭਾਈ ਇੱਧਰ ਲੈ ਚੱਲੋ।
ਆ ਨਿਕਲ ਸਕਦੀ ਜਾਮਣ, ਕੋਈ ਏਡੀ ਗੱਲ ਨਹੀਂ ਹੈ ਕਿ
ਬਸ ਸਹਿਜੋ ਰਹਿੰਦੇ ਟੋਆ ਰਹਿੰਦੇ ਬਸ।
ਨਿਕਲੂ ਕਿੱਦਾਂ, ਨਿਕਲੂ ਕਿੱਦਾਂ?
ਟੋਆ ਮਾਰ ਕੇ ਉਹ ਕਕਣਾ।
ਟੋਆ ਬਾੜੂਗਾ ਮੰਨਣਾ ਪੈਣਾ।
ਨਹੀਂ ਨਹੀਂ ਟੋਆ ਬਹੁਤਾ ਡੂੰਘਾ ਤਾਂ ਉਹ ਇਹਦੀ।
ਬਹੁਤਾ ਨਹੀਂ ਚੱਕਲੀ ਉਤਰਨੀ ਇਹਦੀ।
ਹਾਂ
ਸਾਰਿਆਂ ਨਾਲੋਂ ਔਖਾ,
ਉਹ ਤੁਸੀਂ ਰਹਿਣ ਦਿਓ, ਆਪਣੇ ਨਵੇਂ ਦਰਖਤ ਲਿਆਓ।
ਮੇਰੀ ਗੱਲ ਸੁਣ ਲੈ, ਸਾਰਿਆਂ ਨਾਲੋਂ ਔਖਾ ਤੂੰ ਤੋਂ ਲੱਗਦਾ। ਇਹਦੀ ਜੜ ਇੰਨੀ ਉਹ ਆ। ਚਾਚੇ ਦੇ ਪੁੱਛਣਾ ਸੀ ਤੂੰ ਤਾਂ ਵੱਢਿਆ ਤਾਂ ਇੱਕ ਵਾਰ ਦੋ ਟਰੈਕਟਰਾਂ ਨੇ ਸੜਕ ਭੰਨੀ ਖਿੱਚਿਆ।
ਹੂੰ ਤਾਂ ਹੀ ਕਹਿੰਦੇ ਸਾਰੀ ਜੱਟ ਦੀ ਤੂੰ ਤਾਂ ਮੁੱਛਾਂ
ਉਹ ਯਾਰ ਮਿੰਟ ਬਾਅਦ ਪੱਟ ਕੇ ਰੱਖਦਾ ਉਦਣ ਸੀ ਉੱਥੇ, ਉਹ ਉੱਥੇ ਕਹੇ ਕਿੰਨਾ ਸੋਹਣਾ ਦੂਧ ਦਾ ਉਹ।
ਪਾਣੀ ਪਾਇਆ ਕਦੇ ਉਹ ਚ ਸੁੱਕਿਆ ਦਾ ਪਿਆ ਤਾ ਉਹ।
ਹਾਂ
ਉਹ ਜਾ ਟੇਪ ਰੋਲ ਲੈ ਕੇ ਨਾਲ ਗੰਨਾ ਤਿਆਰ ਕਰ ਦੇਣਾ।
ਆ ਗਿਆ ਆ ਗਿਆ ਸੋਨੀ ਆ ਗਿਆ, ਬੱਲਾ ਛੰਨ ਦੀ ਤਿਆਰੀ ਆ ਭਾਈ।
ਓ ਦਲਬੀਰ ਓ
ਆਇਓ ਹਰ
ਬੰਦੇ ਪਹੁੰਚ ਰਹੇ ਆ, ਇਹ ਹਟਦੇ ਨਹੀਂ ਇਹਨੇ ਖਰਚਾ ਕਰਾਉਣਾ ਹੋਰ ਕੁਝ ਨਹੀਂ।
ਨਾਲ ਗੰਨਾ ਤਿਆਰ ਕਰ ਦੇਣਾ, ਟੇਪ ਰੋਲ ਲਿਆ
ਇਹਨੂੰ ਪੁੱਛੇ ਮਾੜਾ ਜਿਹਾ ਉੱਪਰ ਆ ਕਿੰਨਾ ਕਿੰਨਾ ਖਰਚਾ ਜੂਗਾ ਤੂੰ ਤੇ ਗਲਾਜੀ ਪੈ ਤੂੰ।
ਅੱਗੇ।
ਹੈ ਬਾਈ, ਰੱਬ ਰੱਖੇ ਸੁੱਖ ਬਈ। ਚੱਲ ਪਏ ਹੁਣ ਇਹ ਦੋ ਬੂਟੇ ਲਾਏ ਆ। ਅੱਛਾ ਮੱਥਾ ਟੇਕਦੇ ਹੁਣ ਇਹਨੂੰ ਵੀ ਚੱਲ ਪਈ।
ਹਾਂ ਹਾਂ
ਚੱਲ ਬਣਾਏ
ਮੱਥਾ ਟੇਕਦੀ ਮੈਂ ਚੱਲ ਵੀ ਬਾਈ,
ਚੱਲ ਪੈਣਾ ਬਾਈ, ਚੱਲ ਪੈਣਾ। ਹਰਾ ਹੈ ਨਾ ਇਹ, ਘੱਟ ਫੁੱਟਿਆ ਤਾਂ ਚੱਲਣਾ ਇਹਨੇ। ਜੇ ਵੱਧ ਚੱਲਿਆ ਬੰਦਾ ਫੇਰ ਤਾਂ ਚੱਲਣਾ ਇਹਨੇ।
ਇਹ ਚੱਲ ਪੈਣਾ।
ਪੈਪਾਂ ਬਾਈ ਆਪਣੀ ਕੋਲ ਪਈਆਂ ਤਿੰਨ ਤਿੰਨ
ਤਾਂ ਹੀ ਮੈਂ ਦੇਖ ਕੇ ਪੱਟ ਕੇ ਲਿਆਂਦਾ। ਹੁਣ ਦੇਖਿਆ ਜੀ ਆ ਆ ਉਹ ਤਾਂ ਚੱਲਣਾ ਹੀ ਆ, ਆਦੇ ਅੱਖ ਨਿਕਲਦੀ ਹੈ ਜਾਂ ਇਹਨੇ
ਉਹਨੇ ਵੀ ਚੱਲ ਪੈਣਾ ਤੇਰੀ ਜੜ ਜੱਟ ਨੇ।
ਤਿੰਨ ਖੜੇ ਤਾਂ ਤਿੰਨ ਪੈਪ ਖੜੇ ਕਰਨੇ ਕਿ ਸੈਂਟਰ 'ਚ ਇੱਕ ਕਰਨਾ?
ਚੱਲ ਪੈਣਾ।
ਤਿੰਨ ਪੈਪ ਬਾਈ ਖੜੇ ਕਰਨੇ ਆ, ਉੱਪਰ ਦੱਤ ਕਿਆ ਲਿਆਉਣਾ ਪਊਗਾ ਜਿਹੜੀ ਗੋਲ ਗੋਲ ਕੱਢਣੀ ਆ।
ਤਿੰਨ ਤਿੰਨ ਵਧੀਆ ਲੱਗਣੇ ਆ। ਦੇਖ ਚਾਚੇ।
ਆਪਾਂ ਨੇ ਉੱਪਰ ਪਾਉਣੇ ਕਾਨੇ ਉਹਦੇ
ਕੋਲ ਤੋਂ ਰੋਪੜ ਮੁੜਵਾ ਕੇ ਲਿਆਉਣੀ ਪੈਣੀ।
ਮੜਵਾ
ਉਹ ਆ ਲਿਆਉਂਗੇ
ਪੈਪ ਗੋਲ ਗੋਲੇ ਪੈਪ ਆ।
ਲਿਆਉਂਗੇ, ਉਹਦਾ ਕੋਈ ਚੱਕਰ ਨਹੀਂ।
ਹਾਂ
ਰੋਪੜ ਮੁੜਵਾ ਲਿਆਉਣੀ।
ਨਾ ਨਾ ਚਾਰ ਸਾਲਾ ਚਾਰ ਸਾਲਾ ਵੀ ਨਹੀਂ ਮੜੂਗੀ ਉਹ, ਚਾਰ ਸੌ ਮੜਾਉਂਗੇ ਡੱਬੀ
ਚੌਰਸ ਵੀ ਮੁੜ ਜਾਣੀ। ਨਾਲੇ ਕਹਿੰਦਾ ਗੋਲ ਪੈਪ ਹੈ ਸਾਡੇ ਕੋਲ।
ਗੋਲ ਤਾਂ ਕੱਢਣੇ ਤਿੰਨ।
ਉਹ ਤਾਂ ਕੱਢਣੇ ਹੀ ਆ ਯਾਰ।
ਓਏ ਜੇ ਚਾਚੇ ਐਂ ਕਰੀਏ ਉਹਨੂੰ ਚੌਰਸ ਦਾ ਹੀ ਕਰ
ਹਾਂ
ਉਹਦੀ ਡੱਬੀ ਕਿਹੋ ਜਿਹੀ ਚਾਹੀਦੀ, ਹੈਵੀ ਚਾਹੀਦੀ ਕਿ ਹਿਸਾਬ ਦੀ ਚੱਲ ਜਿਹੜੀ ਉੱਪਰ ਆਪਾਂ ਨੇ ਕਾਨੇ ਨਹੀਂ
ਲੈਨੇ ਆ, ਠੀਕ ਆ? ਉਹਦੀ ਛੰਨ ਗੋਲ ਬਣਾ ਲੂੰਗਾ ਉੱਪਰ।
ਤੈਨੂੰ ਮੈਂ ਦੱਸਦਾ, ਉਹ ਨਹੀਂ ਬਣਨੀ ਗੱਲ ਇੱਕਣਾ।
ਬੰਨਣੀ ਆ।
ਹਾਂ
ਦੇਖ ਸੋਨੀ, ਇਹ ਆਹ ਧੱਕਾ ਦੇਈ
ਨਕਸ਼ਾ ਤਿਆਰ ਹੋਣ ਲੱਗਿਆ।
ਆ ਗਿਆ ਨਕਸ਼ਾ।
ਆ
ਇਹਨੂੰ ਸਲੇਟੇ ਝੂਟੇ ਲੈ ਕੇ ਦੇ ਦੋ ਇਕੱਠੀਆਂ ਹੀ।
ਇਹ ਆਏ ਨਾ ਆਪਾਂ ਨੇ ਗੋਲ ਬਣਾਉਣੀ ਆ ਇਹ ਇਹ ਆਏ ਆਏ ਗੋਲ।
ਆਏ ਵੀ ਗੋਲ। ਅੱਛਾ, ਇਹਨੂੰ ਗੋਲ ਕਹਿੰਦੇ।
ਇਹਨੂੰ ਇੱਕ ਇੱਕ ਪਾਵਾ ਉਰੇ, ਸਮਝ ਲੈ, ਇੱਕ ਇੱਥੇ, ਇੱਕ
ਹਾਂ,
ਉਹਦਾ ਤਿੰਨ ਨਿਕਲੂਗੇ,
ਇੱਥੇ, ਇੱਕ ਇੱਥੇ, ਤਿੰਨ ਲਾਉਣੇ ਇਹਨੂੰ।
ਤਿੰਨ ਤਿੰਨ ਹੋ ਗਏ, ਮਿਣ ਕੇ ਤਿੰਨ ਕੱਢ ਦੇਣੇ।
ਉਹਦੇ ਬਾਇਆ ਤਿੰਨ ਕੱਢ ਕੇ ਤਿੰਨ ਹੋ ਜੂਗੇ।
ਹਾਂ, ਇਹ ਗੱਬੇ ਚੱਕਣੀ ਆ ਉੱਚੀ, ਗੱਬੇ ਪੱਖਾ ਲਾਉਣਾ ਇਹਦੇ।
ਉਹ ਗੱਬੇ ਤੇ ਐਂ ਦਿਖਾਉਣੀ ਆ। ਅੱਛਾ,
ਦੇਖ ਲੈ
ਜੇ ਇੱਕ ਲਾਉਣਾ ਉਹਦੇ ਫਿਰ ਪੱਖਾ ਹੀ ਲੱਗਦਾ।
ਹੁਣ ਸਾਨੂੰ ਦੱਸ ਦੇ ਵੀ ਕਿੱਥੇ ਮੁੜੂਗੀ ਪੈਪ, ਕਿਆ ਕੁਛ। ਉਹ ਦੂਈਆਂ ਕਿੰਨੀਆਂ ਡੱਬੀਆਂ ਪਈਆਂ ਜੀ ਕੋਲ ਆਪਣੇ ਕੋਲ ਪੈਪਾਂ?
ਉਹ ਤਾਂ ਪੈ ਹੋ ਨਹੀਂ ਆ, ਆਪਾਂ ਉਹ ਵੀ ਲਿਆ ਆਪਣਾ ਸਮਾਨ ਨਾਲੇ ਆਪਣੇ ਖਾਲੀ ਹੋਣੀ।
ਅੱਛਾ, ਤੁਸੀਂ ਆਦੇ ਆ ਇਹ ਜੀ
ਨਹੀਂ ਗੱਲ ਹੋ ਗਈ।
ਨਾ ਜੀ ਨਾ, ਅਸੀਂ ਨਹੀਂ ਕੁਝ ਕਿਹਾ ਜੀ।
ਜੀਲਾ ਜੀਲਾ ਤਾਂ ਨਹੀਂ।
ਹੈ ਚਾਚਾ ਜੀ, ਉਹ ਚਾਚਾ ਜੀ,
ਚੱਲ ਚੱਲ ਆ ਗਏ ਇੱਕ ਮਿੰਟ
ਹਾਂ,
ਅਸੀਂ ਕੁਝ ਨਹੀਂ ਕਿਹਾ ਜੀ।
ਜੀ ਅਸੀਂ ਨਹੀਂ ਕੁਛ ਕਿਹਾ ਜੀ।
ਗੱਬੇ ਦਾ ਨਹੀਂ ਕੱਢਣਾ ਹੈਗਾ,
ਚਾਚਾ ਜੀ, ਉਹ ਤੂੰ ਲਾ ਦੀ।
ਗੱਬੇ ਨਹੀਂ ਕੱਢਣਾ ਇਹਦੇ।
ਗੱਬੇ ਦੀ ਤਾਂ ਲੋੜੇ ਨਹੀਂ ਬਾਈ, ਜੇ ਤੂੰ ਸਾਡਾ ਹੋ ਗਿਆ।
ਗੱਬੇ ਐਂ ਦਿਖਾਉਣੀ ਆ।
ਹਾਂ, ਐਂ ਤਾਂ ਹੋਣੀ ਹੈ।
ਤੇਰੀ ਉਹ ਜਿਹੜੀ ਤੈ ਗਲਾਈ ਗੋਲ ਮੋੜਨੀ ਆ ਉੱਪਰ, ਉਹ ਦੇਖ ਲਈ ਵੀ ਉਹ ਹਿਸਾਬ ਨਾਲ ਹੋ ਜਵੇ ਨਾ।
ਕਿੰਨੀ ਰੱਖਣੀ ਚੌੜੀ?
ਚੌੜੀ ਦੇਖ ਲੈ, ਇਹਦੇ ਫੁੱਟ ਇਹਦੇ ਦਸ ਦਸ ਚਾਹੀਦੀ ਹੈ, ਦਾਦਾ ਤਾਂ ਜ਼ਿਆਦਾ ਹੈ।
ਖਾਸੀ ਖਾਸੀ ਜੋੜੀ ਆ। ਹੈਂ, ਉਹ ਤੂੰ ਦੇਖ ਲੈ ਵੀ ਜੇ ਉਰੇ ਲਾ ਲਾਈਏ ਏਰੀਆ ਦੇਖਿਆ ਤੇ ਕਿੰਨਾ ਕੰਮ ਆ ਧੌਣ ਦਾ ਏਰੀਆ ਲਾ ਮਾੜਾ।
ਦਿੱਤਾ ਨਹੀਂ ਜਾਂਦਾ ਯਾਰ, ਪਰ ਦਿੱਤਾ ਜਾਂਦਾ ਹੈ।
ਖਾਸੀ ਬੜੀ ਬਣਨੀ ਆ, ਖਾਸੀ ਬੜੀ ਬਣਨੀ ਆ।
ਹੈਗਾ ਹੈਗਾ ਪੀਤਾ, ਹੈਗਾ ਪੀਤਾ।
ਲਿਆਉਣਾ ਮੁੰਡਾ
ਪੰਦਰਾਂ ਫੁੱਟ ਚਾਹੀਦਾ ਤਾਂ
ਚੱਲ ਇੱਕ ਐ ਮੈਂ ਖੜਾ ਹੁਣ, ਉੱਥੇ ਖੜ ਜਾ ਕੇ ਮੈਂ ਦੇਖੀ ਕਿੰਨਾ ਲੰਬਾਈ ਆ।
ਘੰਟੇ ਕੁ ਤੱਕ ਦਲਵੀਰ ਮੋਟਰਸਾਈਕਲ ਲੈ ਕੇ ਆਉਣਾ, ਬਾਈ ਦਾ ਫੋਨ ਆਉਂਦਾ।
ਨਾ ਤੂੰ ਇੱਥੇ ਦੇਖ
ਮੰਨ ਲਾ
ਅੱਧੇ ਘੰਟੇ ਤੱਕ ਆ ਗਏ ਵੀਰੇ।
ਲੈ ਕਰਕੇ
ਇੱਕ ਡੰਡਾ, ਇੱਕ ਡੰਡਾ ਉਰੇ ਕੱਢ ਹੋਣਾ, ਮੰਨ ਲਾ
ਆਪਾਂ ਨੇ ਖੁੰਝੇ ਮੈਂ ਦੇਖ ਲੈਣੀ,
ਡੰਡਾ ਇੱਕ ਕੱਢ ਹੋਣਾ ਤੇਰਾ
ਉਹ ਦੇਖ ਲੈਣਾ ਵੀ ਕਿੰਨੀ ਕਿੱਡੀ ਕੁ ਬਣਦੀ ਆ ਪੰਦਰਾਂ ਫੁੱਟ।
ਮੇਰੀ ਗੱਲ ਸੁਣ,
ਪੰਦਰਾਂ ਫੁੱਟ ਯਾਰ, ਪੰਦਰਾਂ ਫੁੱਟ, ਦਸ ਪੰਜ ਦਸ ਪੰਦਰਾਂ
ਆਹ ਕੰਮ ਨਾ ਕਰਿਓ। ਗੱਬੇ ਬੰਦਾ ਖੜਾ ਕੇ ਐ ਨਿਸ਼ਾਨੀਆਂ ਲਵਾ ਲਾ, ਪਤਾ ਲੱਗ ਜਾਣਾ ਵੀ ਕਿੱਡੀ ਕੁ ਬਣਦੀ ਆ, ਵੀ ਦਸ ਨੂੰ ਕਿੱਡੀ ਕੁ ਬਣਦੀ ਆ, ਪੰਦਰਾਂ ਨੂੰ ਕਿੱਡੀ ਕੁ ਬਣਦੀ।
ਆਹੋ ਫਿਰ ਉਹੀ ਆ ਨਾ ਮਤਲਬ
ਰੇਡੀਅਸ ਬਣਨਾ ਇਹਦਾ, ਰੇਡੀਅਸ ਇਹ ਇਹ ਤੇਰਾ ਬਣੂਗਾ
ਆਏ ਘੁੰਮੀ ਉਹ ਉੱਥੇ ਖੜ। ਓਏ ਅੱਜ ਵੀ ਉੱਥੇ ਖੜ ਚਾਚੇ ਤੇਰੇ ਨਾਲ।
ਮੈਂ ਕਹਿਣਾ ਵੀ ਮੰਨਾ ਲੈ ਤੇ ਇਕੱਠੇ ਹੀ ਪੈਪਾ ਚੱਕ
ਮੈਂ ਕਹਾ ਇੱਥੇ ਦਸ ਰੱਖ,
ਦਸ ਵੀਹ ਬਹੁਤ ਬੜੀ ਬਣਨੀ, ਪੰਦਰਾਂ ਫੁੱਟ ਰੱਖੋ, ਪੰਦਰਾਂ ਫੁੱਟ ਕਰ ਵੀਹ, ਇੱਧਰ ਵੀ ਦਸ
ਪੰਦਰਾਂ ਫੁੱਟ ਕਰ,
ਫਿਰ ਐਂ ਕਰ ਵੀਰੇ, ਅੱਠ ਕਰ ਲਾ,
ਆ ਜਾਣੀ ਹੈ। ਉਹ ਨਹੀਂ, ਪੰਦਰਾਂ ਫੁੱਟ ਸਾਰੀ ਕਰ ਯਾਰ,
ਮੈਨੂੰ ਲੱਗਦਾ ਤੁਸੀਂ ਜਿਹੜਾ ਭਰਤ ਪਾਇਆ ਸਾਰੀ ਉਹ ਛਾਨੇ ਬਣਾ ਬੰਨ ਦੇਣਾ।
ਚੜਾਈ
ਚੜਾਈ ਸਾਰੀ ਪੰਦਰਾਂ ਫੁੱਟ ਕਰ।
ਯਾਰ ਮੰਨ ਲਓ ਤੁਸੀਂ ਅੱਠ ਫੁੱਟ ਰੱਖਦੇ ਹੋ ਤਾਂ ਚੌਵੀ ਫੁੱਟ ਗੋਲ ਹੋ ਜਾਣਾ।
ਸਾਢੇ ਸੱਤ ਸੱਤ ਰੱਖ ਲਾ, ਚੌਵੀ ਫੁੱਟ ਗੋਲ।
ਹਾਂ, ਚੌਵੀ ਫੁੱਟ ਗੋਲ ਹੋਣਾ ਇਹਨੇ।
ਜੇ ਪੰਜ ਫੁੱਟ ਰੱਖਦੇ ਤਾਂ ਦਸ ਫੁੱਟ ਗੋਲਾਈ ਆਉਣੀ ਤੁਹਾਡੀ।
ਆਹ ਸੈਂਟਰ ਲਿਆ ਇਹਨੇ।
ਆਹ ਸੈਂਟਰ ਹੋ ਗਿਆ
ਫਿਰ ਅੱਠ ਕਰ।
ਮੰਨ ਲਓ ਤੁਸੀਂ ਪੰਜ ਫੁੱਟ ਰੱਖਦੇ ਆ ਨਾ, ਪੰਜ ਫੁੱਟ ਜਾਂ ਛੇ ਫੁੱਟ, ਜੇ ਮੰਨ ਲਓ ਛੇ ਫੁੱਟ ਰੱਖਦੇ ਆ ਤਾਂ ਬਾਰਾਂ ਫੁੱਟ ਦੀ ਗੋਲਾਈ ਹੋ ਜਾਣੀ, ਬਾਰਾਂ ਫੁੱਟ ਦਾ
ਹਾਂ,
ਫੇਰ
ਘੇਰਾ ਹੋ ਜਾਣਾ।
ਛੇ ਇੱਧਰ, ਛੇ ਉੱਧਰ,
ਅਬੇ ਇੱਧਰ ਛੇ, ਉੱਧਰ ਯਾਰ ਦੁਰਾਹਾ
ਹਾਂ
ਹਨਾ, ਜੇ ਆਪਾਂ ਮੰਨ ਲਓ ਸੈਂਟਰ ਲੈਂਦੇ ਆ
ਹੋ ਜਾਣਾ ਦੋ ਪਾਸੇ,
ਆਹੋ, ਸਾਰੇ ਪਾਸੇ ਨੂੰ ਘੁੰਮਣਾ ਇਹਨੇ
ਛੇ ਇੱਧਰ ਉਹ ਵੀ।
ਬਸ ਜਿਹੜੀ
ਹਾਂ,
ਯਾਰ।
ਬਾਰਾਂ ਫੁੱਟ ਦਾ ਗੋਲਾ ਗੋਲਾ ਹੋ ਜਾਣਾ।
ਦੋ ਰਸਤੇ ਚ ਲੈਣਾ। ਮਾਰਦਾ ਮਾਰ ਇੱਕ ਸੱਤ ਅੱਠ ਫੁੱਟ ਤੇ ਮਾਰਦਾ
ਮਾਰੀ ਬਾਈ ਮੜੀ ਪੈਰ ਚ ਰੱਖ ਕੇ।
ਅੱਠ ਫੁੱਟ ਤਾਂ ਬਹੁਤ ਹੋ ਜਾਣੀ ਹੈ ਨਾ।
ਬਾਰਾਂ ਕਰ ਬਾਈ, ਪਹਿਲਾਂ ਇੱਧਰ ਨੂੰ ਦੇਖਾਂ, ਇੱਧਰ ਕਰੀ।
ਨਹੀਂ ਨਹੀਂ,
ਉਹ ਬਾਰਾਂ ਕਾਹਦੇ ਕਰਦੇ?
ਤੁਸੀਂ ਪਹਿਲਾਂ ਜਗ੍ਹਾ ਦੇਖੋ ਕਿੱਥੇ ਤੇ ਕਿੱਥੇ ਰੱਖਣੀ ਆ।
ਖੜਤਾ ਜਾ ਯਾਰ, ਖੜਤਾ ਜਾ, ਤੈਨੂੰ ਦੱਸਦਾ ਤਾਂ ਹੈਗਾ ਮੈਂ।
ਟਰਾਲੇ ਖੜੇ ਜਿੱਥੇ ਰੱਖਣੀ ਆ।
ਆ ਕਰੀ ਬਾਈ ਬਾਰਾਂ ਇੱਧਰ।
ਆ ਜਾ ਆ ਜਾ ਆ ਜਾ, ਉਰੇ ਆ,
ਬੱਜੇ ਮੈਂ
ਦੱਸ ਦੇ
ਉਰੇ ਜਾ ਦੇ, ਉਰੇ ਆ ਜਾ।
ਟਰਾਲੇ ਖੜੇ ਉਹਨਾਂ ਦੇਖ ਲਾ
ਨਹੀਂ, ਇੱਧਰ ਕਿੰਨੀ ਜਗ੍ਹਾ ਛੱਡਣੀ ਆ ਨਾ,
ਯਾਰ। ਉਹ ਦੇਖ
ਇੱਥੇ ਐਨੇ
ਉਹ ਮੈਂ ਕਹਿੰਦਾ ਛਾਨੇ ਉਰੇ ਬਣਾਓ।
ਉਰੇ ਕਿੱਥੇ ਬਣਾ ਸਾਨੂੰ ਟਰੈਕਟਰ ਲੈ ਲੈ, ਨਹੀਂ ਮੁੰਡਾ ਤੇਰਾ ਫਿਰ
ਗੱਬੇ ਨਾ ਬਣਾਓ, ਇੱਕ ਵਾਰ ਬਣਾ ਲਓ। ਮੇਰੀ ਗੱਲ ਸੁਣ ਬਾਈ, ਹੈ ਆ ਛੇ ਹੋ ਗਈ ਇੱਕ ਸਾਈਡ ਨੂੰ, ਸੈਂਟਰ ਹੋ ਗਿਆ ਨਾ।
ਮੁੜਨੀ ਉੱਚੀ ਮੁੜਨੀ
ਉਰੇ ਹੱਦ ਆ ਇਹਦੇ, ਆਹ ਮਤਲਬ ਇੱਥੇ ਤੇ ਗਾਹਾਂ ਰੱਖਣੀ ਸ਼ਾਨ ਇਹਦੇ ਇੱਧਰ ਨੂੰ।
ਮੈਂ ਜਾ ਕੇ ਆਉਂਦਾ
ਉਰੇ ਆਹ ਚੀਜ਼ ਨਹੀਂ ਛੱਡਣੀ ਆਪਣੇ ਪਿੱਛੇ ਮੇਰੇ, ਇਹਦੇ ਗਾਹਾਂ ਗਾਹਾਂ ਰੱਖਣੀ ਆ।
ਚਾਚੇ, ਮੇਰੀ ਸਲਾਹ ਉਰੇ ਠੀਕ ਰਹਿਣੀ ਆ। ਉਹ ਤਾਂ ਓਏ ਉਰੇ ਠੀਕ ਰਹਿਣੀ ਜਾਂ ਆਹ
ਘੇਰਾ ਮਾਰ ਕੇ ਦੇਖ ਲਓ ਕਿੰਨਾ ਫੇਰ ਰੱਖਣਾ, ਘੇਰਾ ਮਾਰ ਲਓ।
ਉਹ ਸਾਨੂੰ ਆਇਆ ਵੀ ਕੱਲੂ ਜੇ ਅਸੀਂ ਇੱਥੇ
ਖੁੰਝਾ ਤੇਰਾ ਕਵਰ ਹੋ ਜਾਣਾ
ਇਹ ਇਹ ਉਹ ਚੱਕਰ ਕਹਿੰਦੇ
ਕਾਰ ਪਾਉਣਾ ਵੀ ਹੋਇਆ ਵੀ ਆਪਾਂ ਨੇ ਛੰਨ ਨਹੀਂ ਚੱਕਣਾ।
ਆ ਢੇੜ ਨਹੀਂ ਨਾ ਬਾਬੇ।
ਯਾਰ, ਉਹਨੂੰ ਪੱਟ ਕੇ ਉਹ ਉੱਥੇ ਸਾਈਡ 'ਤੇ ਕੱਢਦੇ, ਉੱਥੇ ਗਿਆ ਏ।
ਹਾਂ ਨਹੀਂ
ਉਹ ਠੀਕ ਹੈ ਸਾਨੂੰ ਉਰੇ ਕਹਾ ਉਹਨੂੰ ਸਾਈਡ ਪਰ ਠੀਕ ਹੈ ਸਾਨੂੰ।
ਸਾਈਡ ਪਰ ਠੀਕ ਹੈ, ਸਾਈਡ ਉਹਦਾ
ਚੱਕਰ ਦੱਸਾਂ ਠੀਕ ਹੋਰ ਹੈ ਆ ਸਾਈਡ ਬੈਠੇ ਵਧੀਆ ਹੈ ਲਾ
ਹਾਂ,
ਸਾਈਡ।
ਕੀ ਕਰਨਾ?
ਹਾਂ, ਸਾਈਡ ਠੀਕ ਆ, ਅਗਲੇ ਆਪਾਂ
ਇੱਥੇ ਲਾ ਲਾ ਇਹਨੂੰ।
ਦੇਖਦਾ ਇੱਧਰ ਮਿਣੀ ਤਾਂ ਬਾਈ।
ਕਾਹਨੂੰ ਕਰਨਾ ਸਾਈਡ ਠੀਕ ਆ ਇੱਧਰ, ਨਾਲੇ ਓਲੇ 'ਚ ਬਹਿ ਜੂਗੇ।
ਦੇਖ ਬਾਈ, ਬਾਰਾਂ ਮੈਂ ਕਰੀ ਮੜਾ ਜਾ। ਉਹ ਖਾ ਉਹ
ਬਾਰਾਂ ਦਾ ਬਹੁਤ ਵਾ, ਚੌਵੀ ਫੁੱਟ ਬਣਨਾ ਸਾਲਾ।
ਯਾਰ ਰੁਕ ਤਾਂ ਜਾ ਯਾਰ,
ਖੜਤਾ ਜਾ। ਹਾਂ, ਇਹ ਆ ਦੇ ਆ ਗੱਭੇ ਹੋ ਗਈ।
ਉਹ ਟੋਟਲ ਬਾਰਾਂ ਕਹਿੰਦਾ, ਟੋਟਲ ਬਾਰਾਂ।
ਹਾਂ,
ਇਹ ਬਾਰਾਂ ਹੋ ਗਈ ਹੈ।
ਹਾਂ, ਇਹ ਐ ਘੁੰਮ ਜਾਣੀ।
ਬਹੁਤ ਹੈ ਗੱਗੇ ਯਾਰ,
ਆ ਗਏ, ਇੰਨੀ ਆ ਜਾਣੀ।
ਬਾਰਾਂ
ਜੇ ਆਪਾਂ ਮੰਨ ਲਾ
ਬਾਰਾਂ ਇਹ ਪੰਦਰਾਂ ਕਰੀ ਜਾ, ਪੰਦਰਾਂ
ਪੰਦਰਾਂ ਪੰਦਰਾਂ ਕਰ ਯਾਰ, ਪੰਦਰਾਂ ਸੋਲਾਂ ਫੁੱਟ ਕਰ, ਸੋਲਾਂ ਕਰ, ਸੋਲਾਂ ਕਰ, ਸੋਲਾਂ, ਅੱਠ ਅੱਠ ਕਰ,
ਸੱਤ ਕਰ ਲਿਆ, ਹੋ ਗਈ ਪੰਦਰਾਂ ਕਰਦੇ ਯਾਰ।
ਪੰਦਰਾਂ ਕੁ ਲੋਟ ਆਉਣਾ ਇਹਨੇ।
ਅੱਠ ਅੱਠ ਕਰ।
ਅੱਠ ਅੱਠ ਕਰ, ਸੋਲਾਂ ਕਰ ਲਾ।
ਸੋਲਾਂ ਕਰ ਦਵਾਂ।
ਬਹੁਤ ਹੀ ਬਣੀ ਫਿਰ
ਹਾਂ, ਆਹ ਠੀਕ ਆ, ਆਹ ਠੀਕ ਆ, ਇੰਨੀ ਆਹ ਠੀਕ ਆ ਚ।
ਆਹ ਠੀਕ ਆ,
ਆਹ ਠੀਕ ਆ ਸੌਦਾ,
ਹਾਂ, ਆਹ ਠੀਕ ਆ।
ਠੀਕ ਆ।
ਸੋਲਾਂ ਬਾਈ।
ਆਹ ਠੀਕ ਆ ਸੋਲਾਂ ਸੋਲਾਂ।
ਇਹ ਐ ਘੁੰਮ ਜਾਣਾ।
ਉੱਚਾ ਉਚਾਈ ਕਿੰਨੀ ਹੋ ਜਾਣੀ ਬਾਈ? ਗਲਾਈ
ਇਹਦਾ ਪੈਪ ਦੇਖ ਕਿੰਨਾ
ਉਹ
ਚ ਗਲਾਈ ਚ ਆ ਵੀ ਤਾਂ
ਲੱਗਦਾ
ਤਾਂ ਹੁਣ ਤਾਂ ਹੈ
ਘਟਣਾ ਹੈ। ਜਿੱਕਣਾ ਹੁਣ ਗਲਾਈ ਆਏ ਉੱਪਰ ਹੋ
ਪੈਪ ਦੱਸ ਬਾਈ ਕਿੰਨਾ ਲੱਗੂ?
ਸੱਤ ਅੱਠ ਫੁੱਟ ਹੋ ਗਈ, ਦਸ ਫੁੱਟ
ਡੱਬੀ ਜ਼ਿਆਦਾ ਹੈਵੀ ਤਾਂ ਨਹੀਂ ਲੱਗੂਗੀ
ਉੱਪਰ ਗਲਾਈ ਹੋਣੀ,
ਤੱਕ ਗੇਟ ਚ ਹੋਊਗੀ।
ਫਿਰ?
ਉਹ ਤੁਹਾਡੀ ਉਹ ਆ।
ਨਹੀਂ,
ਉਹ ਗੱਬੇ ਦਾ, ਮੇਰੀ ਗੱਲ ਗੱਬੇ ਦਾ ਦੋ
ਅੱਠ ਅੱਠ ਜਾਂ ਦਸ ਫੁੱਟ ਤੱਕ ਗੇਟ ਚ ਹੋਊਗੀ ਜਮਾਂ।
ਨਹੀਂ ਬਾਈ, ਜ਼ਿਆਦਾ ਯਾਰ ਮੈਨੂੰ ਤਾਂ।
ਜਿਹਦੀ ਗੋਲਾਈ ਮੜਾਉਣੀ ਹੈ ਨਾ, ਉਹ ਥੋੜਾ ਜਿਹਾ ਹੈਵੀ ਹੁੰਦਾ, ਜੇ ਹਲਕਾ ਪਿਆ ਪੜ ਜਾਣਾ, ਉਹ ਜਾਣਾ ਪੈਣਾ ਕਾਲੇ ਮਾਜਰੇ।
ਹਾਂ, ਤੈਨੂੰ ਨਾਲ ਲੈ ਕੇ ਜਾਊਂਗੇ
ਉਚਾਈ ਬਾਈ, ਉਚਾਈ ਉਚਾਈ ਕਿੰਨੀ ਚਾਹੀਦੀ?
ਗੁੰਜਾਈ ਤੇ ਜਿੰਨੀ
ਕਾਲਾ ਮਾਜਰਾ
ਅੱਠ ਨੌ ਫੁੱਟ ਠੀਕ ਹੈ ਕਿ ਜ਼ਿਆਦਾ?
ਮਰਜ਼ੀ ਕਹਿ ਲਓ, ਅੱਠ ਫੁੱਟ ਬਹੁਤ ਆ।
ਤੁਹਾਡੇ ਉੱਥੇ
ਤੇ ਅੱਠ
ਅੱਠ
ਕਾਲੇ ਮਾਜਰੇ
ਫੁੱਟ ਤੱਕ
ਫੁੱਟ ਦੇ ਮੈਂ ਟੇਪਰ ਵੀ ਦੇਣੀ ਤੁਸੀਂ।
ਕਾਲੇ
ਇੱਥੇ ਹੈਗਾ।
ਆਪਣਾ ਅੱਠ ਆਹ ਹੋ ਗਿਆ,
ਹੈ
ਹਾਂ,
ਰੋਪੜੇ ਹੋ ਜਾਣੀ ਯਾਰ।
ਇਹਦੇ ਫੁੱਟ ਡੇਢ ਫੁੱਟ ਉੱਪਰ ਉਹ।
ਟੇਪਰ ਦੇ ਦੇਣੀ
ਰੋਪੜ ਹੈ।
ਹਾਂ, ਇੰਨੀ ਕੁ ਚਾਹੀਦੀ ਆ।
ਅੱਠ ਫੁੱਟ ਜ਼ਿਆਦਾ ਹੀ ਆ।
ਛਾਵਾਂ ਤਾਂ ਹੀ ਹੋ ਗਈ ਦੀ, ਲੰਬਾ ਕਾ ਛਾਵਾਂ ਦੂਰ ਨਹੀਂ ਫਿਰ।
ਹਾਂ,
ਨਾ ਨਾ, ਨੀਵਾਂ ਹੀ ਰੱਖਣਾ ਆਪਾਂ ਨੇ।
ਨਾ ਰੱਖਣਾ ਆਪਾਂ ਨੇ ਬਈ ਨੌ ਫੁੱਟ ਪਰੇ ਆ ਇਹ।
ਨੌ ਦਸ ਫੁੱਟ ਪਰ ਠੀਕ ਆ।
ਆਹ ਅੱਠ ਨੌ ਫੁੱਟ ਪਰ
ਨਹੀਂ ਨਹੀਂ, ਦਸ ਨਹੀਂ, ਅੱਠ ਠੀਕ ਆ ਯਾਰ।
ਉਹ ਬਾਈ ਮੇਰੀ ਸੁਣ ਲਓ ਗੱਲ, ਵਿੱਚ ਤੈਂ ਵਿੱਚ ਉਹ
ਉਹ ਅੱਠ ਠੀਕ ਆ।
ਅੱਠ ਫੁੱਟ ਪਰ ਤਾਂ ਗੋਲਾਈ ਦੇ ਦਿਓ
ਵੀ ਲਾਉਣਾ
ਮੈਂ ਖੁੰਝਾ ਕਹਿਣਾ ਹੈ, ਸਾਈਡਾਂ ਪਰ ਤਾਂ ਅੱਠੇ ਰਹਿ
ਨਾ।
ਆਹ ਜਿਹੜਾ ਆਹ ਲੱਗਣਾ ਤੇਰਾ ਅੱਠ ਫੁੱਟ
ਗਈ।
ਹਾਂ, ਅੱਠ ਫੁੱਟ ਬਹੁਤ ਆ।
ਲੱਗਣੀ ਆ।
ਜਿਹੜਾ ਤੇਰਾ ਆਪਾਂ ਆਹ ਐ ਹੋਣਾ ਨਾ,
ਆਹ ਅੱਠ ਫੁੱਟ ਲੱਗਣਾ,
ਹਾਂ ਹਾਂ ਹਾਂ, ਉਹਦੇ ਉੱਪਰ ਜਿਹੜੀ ਗੋਲਾਈ ਦੇਣੀ ਉੱਪਰ ਦੇ ਦਿਓ
ਜਿਹੜਾ ਆਖਰੀ ਹਿੱਸਾ ਹੋਊਗਾ ਉਹ ਅੱਠ ਫੁੱਟ ਰੱਖੀ, ਉਹ ਉੱਪਰ ਚੜਾਈ ਫਿਰ ਕਿਉਂਕਿ ਆ ਵਿੱਚ ਉਹ ਵੀ ਲੱਗਣਾ ਤੇਰਾ
ਉਹ ਫੁੱਟ ਡੇਢ ਫੁੱਟ ਦੀ
ਉਹ ਫੁੱਟ ਡੇਢ ਕੁ ਫੁੱਟ ਦੀ ਬਹੁਤ ਆ ਉਹ।
ਹੈਨਾ, ਡੇਢ ਫੁੱਟ ਦੀ ਹੁੰਦੀ ਕੀ ਜ਼ਿਆਦਾ ਹੁੰਦੀ?
ਗੋਲਾਈ, ਉਹ ਜਿੰਨੀ ਮਰਜ਼ੀ।
ਹਾਂ
ਜਿਹੜੀ ਆਹ ਆ ਜਾਣਾ ਉੱਪਰੋਂ ਟੇਪ,
ਉਹ ਜ਼ਿਆਦਾ ਵੀ ਨਾ ਵੀ ਧੁੱਪ ਵਿੱਚ
ਪਹਿਲਾਂ ਮੇਨ ਤੁਸੀਂ ਆਹ ਗੋਲਾਈ ਮੜਵਾ ਕੇ ਜਾਓ,
ਉਹ ਪੱਖਾ ਵੀ ਲਾਉਣਾ ਤੈਂ,
ਬੜੀ ਜਾਵੇ। ਹਾਂ,
ਆਹੋ,
ਤੇ ਉਹ ਉਹ ਹੱਥ ਨਾਲ ਵੱਜੇ ਤਾਂ ਕਹਿੰਦਾ ਤੈਨੂੰ ਮੈਂ।
ਆਲੇ ਦਾਲੇ ਫਿਰ ਉਹਦੇ ਆਪਾਂ ਨੇ ਬਾਈ ਤੇ ਇੱਕ ਹੋਰ ਪ੍ਰੋਜੈਕਟ ਕਰਾਉਣਾ ਬਾਈ, ਜਿਹੜੀ ਉਹ ਘੁੰਮਣੀ ਹੈ ਨਾ ਪਾਈਪ ਗੋਲ, ਉਹਦੇ ਥੱਲੇ ਆਪਾਂ ਨੇ ਦੂਏ ਲੋਟ ਨਾ ਕੁੰਡੀ ਜੀ ਟੈਪ ਕਰਨਾ ਹੈ
ਵੀ ਜਾਲੀ ਲੱਗ ਜਵੇ ਹੈ।
ਵੀ ਜਾਲੀ ਦੂਈ ਲਾਉਣੀ ਹਰੀ ਜੀ, ਜੇ ਇੱਧਰ ਧੁੱਪਾਂ ਵੀ ਪੈਂਦੀ ਆ ਤਾਂ ਉਹ ਸਾਈਡ ਉਹਨੂੰ ਖਿੱਚ ਕੇ ਜਾਲੀ ਨੂੰ ਉੱਧਰ ਕਰ ਦੇ।
ਉਹ ਤਾਂ ਯਾਰ ਹੋ ਜਾਊਗਾ, ਉਹ ਤਾਂ ਕੋਈ ਐਡਾ ਕੰਮ
ਉਹ ਤਾਂ ਕੁੰਡੀਆਂ ਨੂੰ ਅੱਗੇ ਲੱਗ ਜਾਣਾ।
ਬਸ ਠੀਕ ਆ, ਆਹ ਆਹੀ ਕਰਨਾ।
ਮੇਨ ਉਹਦੇ ਹੈ।
ਆਪਣਾ ਪਰਦਾ ਵੀ ਕਰਨਾ ਚਾਹੀਦਾ
ਹੁਣ ਤੇ ਸੋਲਾਂ ਫੁੱਟ ਰੱਖਣਾ, ਪੰਦਰਾਂ ਫੁੱਟ ਰੱਖਣਾ?
ਸੋਲਾਂ ਸੋਲਾਂ
ਬਾਈ ਅਸੀਂ ਰੱਖਣਾ ਅੱਠ ਅੱਠ
ਸੋਲਾਂ
ਸੋਲਾਂ, ਸੋਲਾਂ ਤੀਹ ਅੜਤਾਲੀ, ਘੱਟੋ ਘੱਟ ਪੰਜਾਹ ਫੁੱਟ ਪੈਪ ਚਾਹੀਦਾ ਤੁਹਾਨੂੰ ਗੋਲਾਈ ਵਾਸਤੇ।
ਅੱਠ ਅੱਠ ਸੋਲਾਂ ਫੁੱਟ ਕਰਨਾ।
ਗਲਾਈ ਵਾਸਤੇ
ਹਾਂ,
ਤਾਂ ਵੀਹ ਫੁੱਟ ਦੀ ਲੈਂਥ ਹੁੰਦੀ ਆ,
ਦੋ ਲੈਂਥਾਂ, ਢਾਈ ਢਾਈ ਲੈਂਥਾਂ ਹੋ ਗਈਆਂ,
ਢਾਈ ਲੱਖਾਂ
ਢਾਈ ਲੈਂਥ ਹੋਣੀ ਆ।
ਢਾਈ ਹੋ ਗਈਆਂ। ਜਿਹੜੀ ਉੱਪਰ ਬਣੀ ਉਹ ਮੋਟੀ ਬਣੀ, ਪਤਲੀ ਬਣੀ ਹੈ?
ਜਿਹੜੀ ਮਰਜ਼ੀ ਪਾ ਦੇ, ਕੋਈ ਚੱਕਰ ਨਹੀਂ।
ਅੱਛਾ,
ਕੱਪੜੇ ਬੰਨਣਾ ਤੁਸੀਂ।
ਮੇਨ ਗਲਾਈ
ਹਾਂ, ਆਇਓ ਖੜ ਜਾਣਾ ਉਹਨਾਂ ਦਾ ਆਏ।
ਹਾਂ, ਉਹ ਤਾਂ ਆਪਾਂ ਟੇਪਰ ਦੇ ਦੇਣੀ ਆਪਣਾ ਇਹ।
ਹਾਂ, ਖੜ ਜੂਗੇ ਏਦਾਂ ਹੀ ਹੈਨਾ, ਕੱਪੜੇ ਲਾਉਣ ਦੀ ਲੋੜ ਆ?
ਹਾਂ ਹਾਂ, ਫੜਾ ਦੂੰਗੇ ਕੋਈ ਨਹੀਂ, ਕੋਈ ਚੱਕਰ ਨਹੀਂ।
ਕੱਪੜੇ ਵੀ ਲੱਗਣਾ ਕੁਛ।
ਨਹੀਂ ਨਹੀਂ
ਜਾਂ ਆਪਾਂ ਇੱਕ ਛੋਟੀ ਗਲਾਈ ਮੜਵਾ ਲਿਓ ਉਹਦੇ
ਹਵਾ ਹੁਵਾ ਤੇ
ਛੋਟੀ ਬਣਾ ਲੂੰਗੇ ਬਾਈ।
ਵਾਸਤੇ, ਛੋਟੀ ਗਲਾਈ ਮੜਵਾ ਲਿਓ, ਉਹਦੇ ਨਾਲ ਵੈਲਡਿੰਗ ਹੋ ਜੂਗੀ ਆ।
ਛੋਟੀ ਮੋੜਵਾ
ਜਿਹੜਾ ਉੱਪਰਲਾ ਉਹਦੇ ਕੋਲ ਕੋਈ ਜੁਗਾੜ ਬਣਾ ਦੂੰਗੇ, ਜੇ ਨਾਲੇ ਪੱਖਾ ਲੱਗਦਾ ਹੋ ਜੂਗਾ ਤੁਹਾਡਾ।
ਨਹੀਂ ਬਾਈ, ਜਿਹੜੀ ਆ ਗਲਾਈ ਦੇਤੀ ਆਪਾਂ ਨੇ, ਗਲਾਈ ਦੇਤੀ, ਜਿਹੜੇ ਤਿੰਨ ਪਿੱਲਰ ਕੱਢਣੇ ਉਹਨਾਂ ਪਰ ਤੇ ਇੱਕ ਐ ਲੈ ਜਾਣੀ, ਖੁੰਝੇ ਚ ਮਿਲਾ ਦੇਣੀ ਉੱਪਰ।
ਹਾਂ ਹਾਂ
ਤਿੰਨ ਤਿੰਨ ਅੱਛਾ ਤਿੰਨੇ ਪਿੱਲਰਾਂ ਦੀ ਮਿਲਾ ਮਿਲਾ ਦੇਣੀ ਬਸ।
ਹਾਂ, ਤਿੰਨੇ ਮਿਲਾ ਦੇਣੀ ਉੱਪਰ।
ਜਿਹੜੀ ਗਲਾਈ ਆ ਉਹ ਗਲਾਈ ਰਹਿਣੀ ਥੱਲੇ, ਉਹ ਗਲਾਈ ਤਾਂ ਪਿੱਲਰਾਂ ਨਾਲ ਫਿੱਟ ਹੋਣੀ ਆਪਣੀ।
ਹਾਂ ਹਾਂ,
ਹਾਂ, ਪਿੱਲਰਾਂ ਦੇ ਉੱਪਰ ਹੋਣੀ ਆ ਉਹ।
ਹੂੰ
ਉਹ ਪਿੱਲਰਾਂ ਦੀ ਸੇਧ ਚ ਲੈ ਜਾਣਾ ਉੱਪਰਲਾ ਪੈਪ ਵੀ।
ਹਾਂ,
ਕਿੰਨੀ ਡੱਬੀ ਲੱਗਣੀ ਆ?
ਢਾਈ ਪੈਪਾਂ
ਪੰਜਾਹ ਫੁੱਟ
ਪੰਜਾਹ ਫੁੱਟ ਡੱਬੀ ਲੈ ਲਈ ਮੰਨ ਲੈ।
ਪੰਜਾਹ ਫੁੱਟ ਗਲਾਈ ਗਲਾਈ ਨੂੰ।
ਗਲਾਈ, ਗਲਾਈ ਲੱਗਣੀ ਪੰਜਾਹ ਫੁੱਟ ਤੁਹਾਡੀ।
ਹਾਂ, ਪਾਈਪਾਂ ਆਪਣੇ ਕੋਲ ਪਈਆਂ ਸਮਝ ਲੈ ਤੂੰ, ਠੀਕ ਆ।
ਹੂੰ, ਬਸ ਉੱਥੇ ਦੂਈਆਂ ਰਹਿ ਗਈਆਂ ਇੱਕ ਜਿਹੜੀ ਉੱਪਰ ਨੂੰ ਲੱਗਣੇ ਪੈਪ, ਉਹ ਕਿਆ ਲੱਗਣੇ ਬਾਈ ਜਿਹੜੇ ਜਿਹੜੇ ਉੱਪਰ ਨੂੰ ਐ
ਤੇ ਹੈ
ਪੈਪੇ ਲੱਗਣੇ ਸਾਰੇ।
ਉਹਦੀਆਂ ਪੱਤੀਆਂ ਲਾ ਦੇ ਯਾਰ, ਬਰੀਕ ਪੱਤੀਆਂ ਲਾ ਦੇ ਬਾਈ ਜਾਏ ਉਹਦਾ।
ਪੱਤੀਆਂ ਨੇ, ਪੱਤੀਆਂ ਨੂੰ ਦਮ ਲਈ ਜਾਣਾ, ਪੈਪੇ ਲੱਗਣੇ ਪਰ
ਪੱਤਿਆਂ ਦਾ ਐ ਦਮ ਲਈ।
ਆਪਣੇ ਦੂਏ ਪੈਪ ਉਤਰੇ ਹੋਣੇ ਇੰਨੇ ਨੂੰ।
ਪੈਪ ਲਾ ਦੂੰਗਾ ਚੱਲ।
ਪੈਪੇ ਲੱਗਣੇ, ਹਲਕੇ ਲਾ ਲਿਓ
ਉਹ ਉਤਰੇ ਆਉਣੀ ਪੈਪ, ਉਹ
ਪੈਪ ਆਪਣੇ ਕੋਲ ਬਹੁਤ ਆ ਬਾਈ, ਘਰਾਂ ਵੀ ਚੱਲ ਮਾੜਾ ਜਿਹਾ ਡੱਬੀ ਮਿਣ ਕੇ ਦੱਸ ਮੈਨੂੰ, ਉਹ ਵੀ ਚੱਕ ਕੇ ਲਿਆਉਣੀ ਨਾਲੇ ਮੈਂ ਹੁਣ।
ਪੈਪਾਂ ਦਾ।
ਫਿਰ ਉਹ ਜਿਹੜੀ ਮੈਂ ਲੜਾਉਣੀ ਉਰੇ ਤੇ ਪੈਪ ਲਿਜਾ ਕੇ ਉੱਥੇ ਮੁੜਵਾਉਂਗੀ, ਉਹਨਾਂ ਤੇ ਮਿਲ ਜਾਂਦੀ ਆ।
ਉਹਨਾਂ ਦੇ ਵੀ ਮਿਲ ਜਾਣੀ।
ਉਹ ਤਾਂ ਤੇ ਮੇਰੇ
ਕਾਲੇ ਮਾਜਰੀ ਪਾਰ ਹੈ ਨਹੀਂ, ਕਾਲੇ ਮਾਜਰੀ ਉਹਨਾਂ ਕੋ ਚਲੇ ਜਾਇਓ, ਉਹਨਾਂ ਦੇ ਉਹਨਾਂ ਤੇ ਲੈਣੀ ਹੋਈ ਡੱਬੀ, ਉਹਨਾਂ ਨੂੰ ਦੱਸ ਦਿਓ ਵੀ ਇੰਨੇ ਫੁੱਟ ਘੇਰਾ ਰੱਖਣਾ, ਉਹਦੇ ਹਿਸਾਬ ਨਾਲ ਸਾਨੂੰ ਗੋਲਾਈ ਮੋੜ ਕੇ ਦੇ ਦਿਓ।
ਹਾਂ,
ਉਹਨਾਂ ਨੂੰ ਜਦੇ ਮੋੜ ਕੇ ਦੇ ਦੇਣਾ ਤੁਹਾਨੂੰ।
ਟਰਾਲਾ ਜਾਊਗਾ ਬਾਈ।
ਟਰਾਲਾ ਲੈ ਕੇ ਜਾਣਾ ਪੈਣਾ ਹੈ।
ਪਲੇਟਾਂ ਲਾਉਣੀਆਂ ਪੈਣੀਆਂ ਉਹਨਾਂ ਨੂੰ, ਪਲੇਟਾਂ
ਯਾਰ ਉਹਨਾਂ ਨੇ ਆਪੇ
ਕਿਹਨੂੰ ਲੈ ਕੇ
ਨਾਲ ਕਰ ਦੇਣੀ, ਉਹ ਤਾਂ ਬੈਲਟ ਹੋਣੀ,
ਕਰਨਾ।
ਜਾਉਂਗੇ ਬਾਈ ਨੂੰ ਨਾਲ?
ਉਹ ਤਾਂ ਬੈਲਟ ਹੋਣੀ ਉਰੇ ਆ ਕੇ ਨਾ।
ਕਿਆ ਚੀਜ਼? ਉਹ ਤਾਂ ਬਿਲਡਿੰਗ ਹੋ ਜਾਣੀ, ਦੋ ਹਿੱਸੇ ਕਰਾ, ਤਿੰਨ ਹਿੱਸੇ ਹੋ ਜਾਣੇ ਉਰੇ ਰੱਖ ਕੇ ਆਪਣੀ।
ਅੱਛਾ, ਤਿੰਨ ਕਰ ਦੇਣੇ ਉਹਨਾਂ ਨੇ, ਠੀਕ
ਹਾਂ,
ਉਹ ਬਾਈ ਨੂੰ ਵੀ ਲੋੜ ਨਹੀਂ ਹੈ, ਤੈਨੂੰ ਹੋ ਗਿਆ ਜਾਣਾ ਚੱਲੀ।
ਹੈ।
ਜਾਂ ਉਹਨਾਂ ਨੂੰ ਦੱਸ ਦਿਓ ਕਿ ਸਾਨੂੰ ਤੇ ਸੋਲਾਂ ਫੁੱਟ ਦਾ ਘੇਰਾ ਰੱਖਣਾ ਵੀ ਕਿੰਨਾ ਪੈਪ ਉਹਨਾਂ ਨੇ ਆਪੇ ਕੱਢ ਕੇ ਦੇ ਦੇਣਾ ਤੁਹਾਨੂੰ।
ਹਾਂ, ਗਲਾਈ ਕਰਕੇ ਬੈਲਟ ਉਹਨੇ ਕਰ ਲੈਣੀ ਉਰੇ।
ਹਾਂ,
ਜਿਹੜਾ ਉੱਪਰ ਲੱਗੇ ਨਾ ਉਹ ਜਿਹੜਾ ਉੱਪਰ ਕਹਿੰਦਾ ਤੁਸੀਂ
ਕਿਹੜਾ ਉੱਪਰਲਾ? ਉੱਪਰਲਾ ਛੋਟਾ ਰੱਖ, ਛੋਟਾ ਇੱਕ ਮੜਵਾ ਲਿਓ ਨਾਲ
ਉਹ ਤਾਂ ਇਹਨੇ
ਛੋਟਾ ਜਿਹਾ
ਕਿੰਨੇ ਦਾ ਕਰਾਈਏ, ਕਿੰਨੇ ਦਾ ਕਰਾਈਏ ਬਾਈ ਉਹ?
ਜੇ ਰੱਖਣਾ ਹੋਇਆ। ਦੇਖ ਲਓ ਕਿੰਨਾ ਰੱਖਣਾ ਹੋਇਆ।
ਉੱਪਰਲਾ ਕਿਵੇਂ ਰੱਖਣਾ? ਸੈਂਟਰ 'ਚ ਇੱਕ ਹੋਰ
ਯਾਰ ਗੱਬੇ ਛੋਟਾ ਜਿਹਾ ਯਾਰ।
ਐਂ ਚੱਲਣਾ, ਇੱਕ ਹੇਠਾਂ ਹੋ ਗਿਆ, ਇੱਕ ਉਹ ਸੈਂਟਰ ਚ ਹੋ
ਪਾਈਪ ਉਹਦੇ ਨਾਲ ਪਾਈਪ ਜਿਹੜੇ ਪਾਈਪਾਂ
ਯਾਰ ਆ ਹੋ ਗਿਆ,
ਗਿਆ।
ਬਣਨੀਆਂ ਨਾ, ਉਹਦੇ ਨਾਲ ਵੈਲਡਿੰਗ ਹੋ ਜੂਗੀਆਂ।
ਆ ਹੋ ਗਿਆ ਇੰਨਾ ਗੱਬੇ ਆ ਲੱਗਣਾ, ਫਿਰ ਇਹਦੇ 'ਤੇ ਪੱਤੀਆਂ ਐ ਲੱਗ ਜਾਣੀਆਂ।
ਹਾਂ, ਇਹਦੇ ਪਾ ਪਾਈਪਾਂ ਵੈਲਡਿੰਗ ਹੋ ਜੂਗੀਆਂ ਆ।
ਆ, ਜਿਹੜਾ ਉੱਪਰ ਸੈਂਟਰ 'ਚ ਹੁਣ ਪੱਖਾ ਲੱਗਣਾ ਜਿੱਥੇ,
ਹਾਂ ਹਾਂ,
ਹਾਂ।
ਉਹ ਤਾਂ ਬਾਈ ਛੋਟਾ ਜਿਹਾ ਹੋਰ ਕਰਾ ਲੂੰਗੇ, ਜ਼ਿਆਦਾ ਨਹੀਂ ਕਰਾਉਂਗੇ,
ਪੂਰੀ ਗਲਾਈ ਬਣ ਜੂਗੀ ਫਿਰ। ਛੋਟੀ ਗਲਾਈ ਕਰਵਾ ਲਿਓ ਢਾਈ ਤਿੰਨ
ਦੋ
ਛੋਟੀ ਗਲਵਾਈ ਕਰੋ।
ਫੁੱਟ ਦੀ।
ਫੁੱਟ ਦਾ, ਦੋ ਫੁੱਟ ਦਾ ਕਰਾ ਦਿਓ ਇਹ, ਹੈਨਾ?
ਹੂੰ, ਬਹੁਤ ਆ, ਬਹੁਤ ਆ।
ਦੋ ਫੁੱਟ ਦਾ ਬਹੁਤ ਹੈ। ਦੋ ਫੁੱਟ ਇੱਧਰ ਨੂੰ, ਦੋ ਇੱਧਰ ਨੂੰ, ਕਿ ਡੇਢ ਫੁੱਟ, ਦੋ ਫੁੱਟ ਚਾਹੀਦਾ।
ਮੈਂ ਦੋ ਫੁੱਟ ਬਹੁਤ ਇੰਨੀ ਹੋ ਜਾਣੀ। ਤੇ ਉਹ ਬਣ ਜੂ ਟਿੱਪਰ ਜਾਂ ਚਾਦਰ ਕੋਈ।
ਚਾਰ ਪਾਸੇ ਦੋ ਫੁੱਟ ਹੋ ਜਾਣਾ।
ਚਲੋ
ਚਲੋ ਚੱਲ।
ਚਲੋ ਬਾਈ, ਦੇਖਦੇ ਹੁਣ ਵੀ ਇਹ ਕਦ ਤੱਕ ਅਸਰ ਹੁੰਦਾ ਸਾਡਾ।
ਬਾ ਠੀਕ ਆ।
ਮੇਨ ਤੁਹਾਡਾ ਪਹਿਲਾਂ ਗਲਾਈ ਦਾ ਹੈ, ਗਲਾਈ ਮੜਵਾ ਲਿਆ ਕੰਮ।
ਠੀਕ ਹੈ, ਠੀਕ ਹੈ ਬਾਈ,
ਆਪਣਾ।
ਚੱਲ ਲੋਹਾ ਦੱਸ, ਲੋਹਾ ਦੱਸ ਜਾ ਕੇ ਬਾਈ ਰੰਗ ਉੱਧਰ ਵੀ ਕੱਢੋ ਫਿਰ ਤਿਆਰੀ ਬਾਈ ਹੁਣ ਆ ਦੋ ਪੰਜ ਸੱਤ ਦਿਨ ਚ ਚੜਾ ਦੋ ਸਿਰੇ।
ਚਲੋ ਚੱਲੀਏ।
ਨਾ ਨਾ ਮੈਂ ਹੁਣ ਚੱਕ ਕੇ ਕੱਲ ਨੂੰ ਪੈਪ ਲਿਆਉਂਦੇ ਆ
ਛੁੱਟੀ ਹੈ।
ਛੁੱਟੀ ਹੋਈ ਬਸ।
ਮੰਨ ਕੇ ਚੱਲ।